ਇੰਡੀਆ ਦਾ ਉਹਨਾਂ ਨੂੰ ਇਹ ਪਰਮਿਸ਼ਨ ਦੇਣਾ ਕਿ ਸਾਡੇ ਤੁਸੀਂ ਕੰਟਰੀ ਦੇ ਵਿੱਚ ਆਪਣਾ ਮਿਲਟਰੀ ਪਲੇਨ ਲੈ ਆਓ, ਮੇਰੇ ਖਿਆਲ ਨਾਲ ਇੰਡੀਆ ਦੀ ਬਹੁਤ ਵੱਡੀ ਕਮਜ਼ੋਰੀ।
ਹਾਂਜੀ,
ਚਾਈਨਾ ਉਹ ਆਪਣਾ ਜਿਹੜਾ ਇੰਡੀਆ ਦੇ ਨਾਲ ਦਾ ਜਿਹੜਾ ਮੁਲਕ ਹੈ, ਕਿ ਉਹ ਅਲਾਉ ਕਰੇਗਾ ਅਮਰੀਕਾ ਨੂੰ ਕਿ ਤੁਸੀਂ ਆਪਣਾ ਮਿਲਟਰੀ ਪਲੇਨ ਜਿਹੜਾ ਆ ਇੱਥੇ ਲਿਆ ਕੇ ਤੁਹਾਡੀ ਸਾਡੀ ਧਰਤੀ ਤੇ ਲਾ ਦਿਓ?
ਚਰਚਾਵਾਂ ਖਬਰਾਂ ਨੇ ਕਿ ਇੱਕ ਸੌ ਚਾਰ ਜਿਹੜੇ ਭਾਰਤੀ ਹੈ ਉਹਨਾਂ ਨੂੰ ਇੱਥੋਂ ਡਿਪੋਰਟ ਕੀਤਾ ਗਿਆ।
ਹੁਣ ਇਹਦੇ ਵਿੱਚ ਕੀ ਹੈ ਕਿ ਜੇ ਬੰਦਾ ਇਲੀਗਲੀ ਬਾਰਡਰ ਕ੍ਰਾਸ ਕਰਦਾ ਹੈ ਤੇ ਅਮਰੀਕਾ ਦਾ ਕਾਨੂੰਨ ਕਹਿੰਦਾ ਕਿ ਉਹਨੂੰ ਤੁਰੰਤ ਵਾਪਸ ਭੇਜਿਆ ਜਾ ਸਕਦਾ। ਜੇ ਉਹ ਉਹਨਾਂ ਨੂੰ ਇਹ ਕਹਿੰਦੇ ਕਿ ਜੀ ਸਾਨੂੰ ਆਪਣੇ ਮੁਲਕ ਨਾ ਭੇਜਿਆ ਜਾਵੇ, ਸਾਨੂੰ ਖਤਰਾ ਹੈ ਤੇ ਅਸੀਂ ਇੱਥੇ ਅਸਾਈਲਮ ਲਾਉਣਾ ਹੈ, ਫਿਰ ਉਹਨਾਂ ਨੂੰ ਇਮੀਗ੍ਰੇਸ਼ਨ ਸਿਸਟਮ ਦੇ ਵਿੱਚ ਪੈ ਜਾਂਦੇ ਨੇ ਉਹ। ਫਿਰ ਉਹਨਾਂ ਨੂੰ ਉਹਨਾਂ ਦੀ ਇੰਟਰਵਿਊ ਹੁੰਦੀ ਹੈ, ਇੰਟਰਵਿਊ ਦੇ ਬਾਅਦ ਜੇ ਉਹ ਇੰਟਰਵਿਊ ਪਾਸ ਕਰ ਲੈਂਦੇ ਨੇ ਤੇ ਫਿਰ ਉਹਨਾਂ ਨੂੰ ਨੋਟਿਸ ਦੇ ਕੇ ਛੱਡ ਦਿੱਤਾ ਜਾਂਦਾ। ਤੇ ਹੁਣ ਜਿਹੜੇ ਤੁਸੀਂ ਬੱਚੇ ਦੇਖ ਰਹੇ ਹੋ ਜਿਹੜੇ ਉਹਨਾਂ ਨੇ ਡਿਪੋਰਟ ਕੀਤੇ, ਇਹ ਮੇਰੇ ਖਿਆਲ ਨਾਲ ਇਹ ਉਹੀ ਬੱਚੇ ਨੇ ਜੋ ਐਕਸਪੀਡਾਈਟਡ ਰਿਮੂਵਲ ਦੇ ਵਿੱਚ ਆ ਗਏ। ਉਹਨਾਂ ਨੇ ਨਹੀਂ ਕਿਹਾ ਕਿ ਅਸੀਂ ਅਸਾਈਲਮ ਲਾਉਣਾ ਹੈ, ਇਸ ਕਰਕੇ ਉਹਨਾਂ ਨੂੰ ਰਾਈਟ ਅਵੇ ਡਿਪੋਰਟ ਕੀਤਾ। ਜਿਹੜੇ ਟਰੰਪ ਦੇ ਸਪੋਰਟਰ ਜਿਨ੍ਹਾਂ ਨੇ ਉਹਨੂੰ ਜਿਤਾਇਆ ਹੈ, ਕਿਉਂਕਿ ਜਦੋਂ ਉਹ ਆਪਣੀ ਕੈਂਪੇਨ ਕਰ ਰਿਹਾ ਸੀ ਉਦੋਂ ਕਹਿ ਰਿਹਾ ਸੀਗਾ ਕਿ ਮੈਂ ਲਾਰਜੈਸਟ ਡਿਪੋਰਟੇਸ਼ਨ ਇੱਥੇ ਆਪਰੇਸ਼ਨ ਚਲਾਵਾਂਗਾ ਅਮਰੀਕਾ ਦੇ ਵਿੱਚ। ਤੇ ਇਹ ਸਿਰਫ ਇੱਕ ਸਟੰਟ ਹੈ ਜਿਹੜਾ ਦਿਖਾਇਆ ਜਾ ਰਿਹਾ ਲੋਕਾਂ ਨੂੰ ਕਿ ਵੇਖੋ ਜੀ ਵੱਡੇ ਵੱਡੇ ਪਲੇਨ, ਨਾਲੇ ਫੌਜੀ, ਨਾਲੇ ਵੱਡੀਆਂ ਵੱਡੀਆਂ ਗੰਨਾਂ, ਉਹਨਾਂ ਨੂੰ ਐ ਕ੍ਰਿਮੀਨਲ ਦਰਸਾਇਆ ਜਾ ਰਿਹਾ ਕਿ ਉਹ ਅੱਤਵਾਦੀ ਨੇ ਜਾਂ ਟੈਰਰਿਸਟ ਨੇ।
ਦਿੱਲੀ ਰਸਤੇ ਦੇ ਵਿੱਚ ਅੰਮ੍ਰਿਤਸਰ ਜਾਣ ਤੱਕ ਛੱਤੀ ਏਅਰਪੋਰਟ ਹੋਰ ਆਉਂਦੇ ਆ, ਅੰਮ੍ਰਿਤਸਰ ਹੀ ਲੈਂਡ ਕਿਉਂ ਕਰਵਾਇਆ ਜਾਂਦਾ?
ਹਾਂਜੀ, ਦੂਜੇ ਮੁਲਕ ਦਾ ਮਿਲਟਰੀ ਪਲੇਨ ਤੁਸੀਂ ਦਿੱਲੀ ਦੇ ਵਿੱਚ, ਰਾਜਧਾਨੀ ਦੇ ਵਿੱਚ ਤੁਸੀਂ ਕਰ ਰਹੇ ਹੋ, ਇਹ ਭਾਰਤ ਦੀ ਪ੍ਰਭੂਤਾ ਦੇ ਉੱਤੇ ਵੀ ਇੱਕ ਸਵਾਲ ਹੈ।
ਵੀ ਇਸ ਤਰ੍ਹਾਂ ਸ਼ੋਅ ਕੀਤਾ ਗਿਆ ਵੀ ਪੰਜਾਬੀਆਂ ਨੂੰ, ਸਿੱਖਾਂ ਨੂੰ ਡਿਪੋਰਟ ਕੀਤਾ ਗਿਆ, ਜਦ ਕਿ ਉਹਦੇ ਵਿੱਚ ਜਿਹੜੀ ਗਿਣਤੀ ਹੈ ਉਹ ਤਾਂ ਗੁਜਰਾਤੀ ਤੇ ਹਰਿਆਣਵੀ ਬਹੁਤ ਜ਼ਿਆਦਾ ਹੈ।
ਅਸੀਂ ਪੰਜਾਬੀ ਉੱਥੋਂ ਵਾਪਸ ਆ ਗਏ, ਇੱਕ ਪੰਜਾਬ ਦਾ ਥੋੜਾ ਜਿਹਾ ਨਾਮ ਮੇਰੇ ਖਿਆਲ ਨਾਲ ਉਹ ਨੀਵਾਂ ਕਰਨਾ ਚਾਹੁੰਦੇ। ਇਹਨਾਂ ਨੂੰ ਹੈ ਕਿ ਜੇ ਦਿੱਲੀ ਲੈਂਡ ਹੋਇਆ ਤੇ ਜ਼ਿਆਦਾ ਗੱਲਾਂ ਵਧਣਗੀਆਂ, ਮੀਡੀਆ ਵੀ ਉਹਨੂੰ ਜ਼ਿਆਦਾ ਚੱਕੇਗਾ। ਪੰਜਾਬ 'ਚ ਲੈਂਡ ਕਰਾ ਦਈਏ, ਇੱਕ ਤਾਂ ਪੰਜਾਬ ਦਾ ਥੋੜਾ ਜਿਹਾ ਨਾਮ ਹੀ ਆਪਾਂ ਥੱਲੇ ਲਾ ਦਈਏ, ਤੇ ਦੂਜੀ ਗੱਲ ਜੇ ਥੋੜਾ ਬਹੁਤ ਰੌਲਾ ਪਏਗਾ ਵੀ ਤੇ ਉੱਥੇ ਪਏਗਾ, ਪੰਜਾਬੀ ਮੀਡੀਆ ਪਾ ਕੇ ਬਸ ਚੁੱਪਚਾਪ ਹੋ ਜਾਏਗਾ, ਕੰਮ ਖਤਮ ਹੋ ਜਾਏਗਾ। ਹੁਣ ਕਿਉਂਕਿ ਮੋਦੀ ਦੀ ਮੀਟਿੰਗ ਹੋ ਰਹੀ ਹੈ ਕੁਛ ਆਹ ਕੁਛ ਮਹੀਨਿਆਂ ਬਾਅਦ ਉਹਨੇ ਇੱਥੇ ਅਮਰੀਕਾ ਆਉਣਾ, ਟਰੰਪ ਦੇ ਨਾਲ ਮੀਟਿੰਗ ਹੋ ਰਹੀ, ਉਹ ਬਸ ਦਿਖਾਉਣਾ ਚਾਹੁੰਦਾ ਕਿ ਜੀ ਮੈਂ ਦੇਖੋ ਮੋਦੀ ਜੀ, ਮੈਂ ਮੋਦੀ ਦਿਖਾਉਣਾ ਚਾਹੁੰਦਾ ਕਿ ਟਰੰਪ ਦੇਖੋ ਜੀ ਮੈਂ ਤੁਹਾਡੇ ਨਾਲ ਆ।
ਤੁਸੀਂ ਜੋ ਉਹਨਾਂ ਦੀਆਂ ਕਾਰਵਾਈਆਂ ਨੇ ਉਹਨਾਂ ਦੇ ਨਾਲ ਹੰਡਰਡ ਪਰਸੈਂਟ ਐਗਰੀ ਕਰਦੇ ਹੋ?
ਹਾਂਜੀ, ਨਹੀਂ ਜੀ, ਮੈਂ ਉਹਨਾਂ ਦੇ ਨਾਲ ਬਿਲਕੁਲ ਵੀ ਐਗਰੀ ਨਹੀਂ ਕਰਦਾ। ਇਹ ਸਿੱਧਾ ਸਿੱਧਾ ਕਨਸਟੀਟਿਊਸ਼ਨ ਦੀ ਵਾਇਲੇਸ਼ਨ ਹੈ।
ਗੈਰ ਕਾਨੂੰਨੀ ਜਿਹੜਾ ਪ੍ਰਵਾਸ ਹੈ ਹੁਣ ਅਸੀਂ ਮੰਨ ਲਈਏ ਕਿ ਰੁਕ ਗਿਆ, ਹੁਣ ਬੰਦ ਹੋ ਜਾਏਗਾ।
ਗੈਰ ਕਾਨੂੰਨੀ ਪ੍ਰਵਾਸ ਦੇ ਵਿੱਚ ਫਿਲਹਾਲ ਥੋੜੀ ਠੱਲ ਹੈ, ਇਨ ਇੰਨੀ ਗੱਲ ਹੈ।
ਹਾਂਜੀ, ਡਰ ਦਾ ਮਾਹੌਲ ਹੈ, ਲੋਕੀ ਤਾਂ ਗ੍ਰੀਨ ਕਾਰਡ ਹੋਲਡਰ ਹੋ ਕੇ ਵੀ ਡਰੀ ਜਾਂਦੇ ਆ, ਸਿਟੀਜ਼ਨ ਲੋਕ ਵੀ ਡਰੀ ਜਾਂਦੇ ਵੀ ਹੋਊਗਾ ਕੀ।
ਡਰ ਦਾ ਮਾਹੌਲ ਉਹਨਾਂ ਨੇ ਕ੍ਰੀਏਟ ਕੀਤਾ ਜਾਣ ਬੁੱਝ ਕੇ। ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਅਸੀਂ ਆਵਾਂਗੇ, ਪਹਿਲਾਂ ਦਿਨਾਂ ਦੇ ਵਿੱਚ ਅਸੀਂ ਇੰਨਾ ਡਰ ਦਾ ਮਾਹੌਲ ਕਰ ਦੇਣਾ ਕ੍ਰੀਏਟ ਕਿ ਜਿਹੜੇ ਬੰਦੇ ਐਕਚੁਅਲ ਦੇ ਵਿੱਚ ਜਿਨ ਜਿਹੜੇ ਅਨਡਾਕੂਮੈਂਟਡ ਨੇ, ਜਿਨ੍ਹਾਂ ਕੋਲ ਲੀਗਲ ਪੇਪਰ ਨਹੀਂ ਗੇ, ਉਹ ਖੁਦ ਆਪਦੇ ਆਪ ਨੂੰ ਅਮਰੀਕਾ ਛੱਡ ਕੇ ਚਲੇ ਜਾਣ।
ਤੁਸੀਂ ਦੇਖ ਰਹੇ ਹੋ punjabi lok channel, ਮੈਂ ਹਰਪਾਲ ਸਿੰਘ ਸੁਨਾਮ। ਅੱਜ ਅਸੀਂ ਵਿਸ਼ੇਸ਼ ਗੱਲਬਾਤ ਕਰਨ ਜਾ ਰਹੇ ਹਾਂ ਇਮੀਗ੍ਰੇਸ਼ਨ ਅਟਾਰਨੀ ਰਾਜਵੀਰ ਸਿੰਘ ਬਠਲਾ, ਜੋ ਅਮਰੀਕਾ ਦੇ ਵਿੱਚ ਅੱਜ ਕੱਲ੍ਹ ਗੈਰ ਕਾਨੂੰਨੀ ਪ੍ਰਵਾਸ ਦੇ ਉੱਤੇ ਪੂਰੀ ਦੁਨੀਆ ਦੇ ਵਿੱਚ ਰੌਲਾ ਪਿਆ ਹੈ, ਉਸ ਦੇ ਸੰਬੰਧ ਵਿੱਚ ਅੱਜ ਅਸੀਂ ਸਾਰੀ ਗੱਲਬਾਤ ਇਹਨਾਂ ਤੋਂ ਪੁੱਛਦੇ ਹਾਂ। ਹਾਂਜੀ ਬਠਲਾ ਸਾਹਿਬ, ਤੁਹਾਡਾ ਪੰਜਾਬੀ ਲੋਕ 'ਚ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਬਹੁਤ ਵਧੀਆ। ਜੇ ਅਸੀਂ ਪਹਿਲਾ ਸਵਾਲ ਕਰੀਏ ਵੀ ਜਿਵੇਂ ਤੁਹਾਨੂੰ ਪਤਾ ਅੱਜ ਮੀਡੀਆ ਦੇ ਵਿੱਚ ਸਭ ਚਰਚਾਵਾਂ ਖਬਰਾਂ ਨੇ ਕਿ ਇੱਕ ਸੌ ਚਾਰ ਜਿਹੜੇ ਭਾਰਤੀ ਹੈ ਉਹਨਾਂ ਨੂੰ ਇੱਥੋਂ ਡਿਪੋਰਟ ਕੀਤਾ ਗਿਆ। ਅਸੀਂ ਸੁਣਿਆ ਸੀ ਵੀ ਮੀਡੀਆ ਦੇ ਵਿੱਚ ਪਹਿਲੇ ਸੀ ਕਿ ਉਹਨਾਂ ਲੋਕਾਂ ਨੂੰ ਡਿਪੋਰਟ ਕੀਤਾ ਜਾਵੇਗਾ ਜਿਨ੍ਹਾਂ ਦੇ ਉੱਤੇ ਕੋਈ ਕ੍ਰਿਮੀਨਲ ਚਾਰਜ ਲੱਗੇ, ਪਰ ਉਹਨਾਂ ਨੂੰ ਤਾਂ ਜਦੋਂ ਅਸੀਂ ਦੇਖਦੇ ਹਾਂ ਕਿਸੇ ਨੂੰ ਚਾਰ ਦਿਨ, ਕਿਸੇ ਨੂੰ ਦਸ ਦਿਨ, ਕਿਸੇ ਨੂੰ ਪੰਦਰਾਂ ਦਿਨ ਹੋਏ ਸੀ, ਉਹਨਾਂ ਨੂੰ ਕਿਉਂ ਡਿਪੋਰਟ ਕੀਤਾ ਗਿਆ?
ਹਾਂਜੀ, ਇਹਦੇ ਪਿੱਛੇ ਇੱਕ ਕਾਰਨ ਹੈ, ਇੱਕ ਇੱਕ ਕਾਨੂੰਨੀ ਕੁੰਡੀ ਹੈ। ਇਹਦਾ ਜੇ ਮੈਂ ਤੁਹਾਨੂੰ, ਮੈਨੂੰ ਲੱਗਣਗੇ ਇੱਕ ਦੋ ਮਿੰਟ ਲੱਗਣਗੇ, ਮੈਂ ਤੁਹਾਨੂੰ ਐਕਸਪਲੇਨ ਕਰਦਾ ਇਸ ਚੀਜ਼ ਨੂੰ।
ਜੀ ਬਿਲਕੁਲ।
ਪਹਿਲਾਂ ਕੀ ਹੁੰਦਾ ਸੀ ਕਿ ਜਦੋਂ ਵੀ ਕੋਈ ਅਮਰੀਕਾ ਦੇ ਬਾਰਡਰ ਤੇ ਆਉਂਦਾ ਸੀਗਾ, ਉਦੋਂ ਜਿਹੜੀ ਅਮਰੀਕਾ ਦੀ ਕਸਟਮ ਐਂਡ ਬਾਰਡਰ ਪੈਟਰੋਲ ਹੈ, ਜਿਹੜੀ ਉੱਥੇ ਬਾਰਡਰ ਤੇ ਉੱਤੇ ਬਾਰਡਰ ਪੁਲਿਸ ਜਿਹੜੀ ਨੂੰ ਕਹਿੰਦੇ ਆਪਾਂ, ਉਹ ਉਹਨਾਂ ਤੋਂ ਪੁੱਛਦੇ ਸੀ ਉਹਨਾਂ ਦਾ ਨਾਮ, ਉਹ ਕਿਹੜੀ ਕੰਟਰੀ ਤੋਂ ਨੇ ਤੇ ਕੀ ਉਹਨਾਂ ਕੋਲ ਡਾਕੂਮੈਂਟ ਹੈਗੇ ਨੇ, ਲੀਗਲ ਡਾਕੂਮੈਂਟ ਹੈਗੇ ਨੇ ਅਮਰੀਕਾ ਦੇ ਵਿੱਚ ਐਂਟਰ ਕਰਨ ਵਾਸਤੇ।
ਜੀ। ਜੀ।
ਉਸ ਤੋਂ ਬਾਅਦ ਉਹਨਾਂ ਨੂੰ ਪੁੱਛਦੇ ਸੀ ਕਿ ਕੀ ਤੁਹਾਨੂੰ ਜੇ ਅਸੀਂ ਵਾਪਸ ਤੁਹਾਡੇ ਮੁਲਕ ਭੇਜ ਦਈਏ ਤੇ ਕੀ ਤੁਹਾਨੂੰ ਖਤਰਾ ਹੈ? ਉਹਦਾ ਜਵਾਬ ਦਿੰਦੇ ਸੀ ਲੋਕੀ, ਕਿਉਂਕਿ ਉਹਨਾਂ ਕੋਲੋਂ ਪੁੱਛ ਲਿਆ ਜਾਂਦਾ ਸੀ ਤੇ ਉਹ ਹਾਂ ਕਹਿ ਦਿੰਦੇ ਸੀ।
ਜੀ।
ਤੇ ਉਸ ਤੋਂ ਬਾਅਦ ਉਹ ਪੁੱਛ ਲੈਂਦੇ ਸੀ ਕਿ ਤੁਸੀਂ ਅਸਾਈਲਮ ਲਾਉਣਾ ਹੈ, ਤੇ ਉਹ ਫਿਰ ਉਹਦਾ ਜਵਾਬ ਹਾਂ ਕਰ ਦਿੰਦੇ ਸੀ। ਗਿਆਰਾਂ ਮਈ ਦੋ ਹਜ਼ਾਰ ਤੇਈ ਨੂੰ ਜਿਹੜਾ ਬਾਈਡਨ ਐਡਮਿਨਿਸਟ੍ਰੇਸ਼ਨ ਸੀਗਾ, ਟਰੰਪ ਤੋਂ ਪਹਿਲਾਂ ਵਾਲੇ, ਉਹਨਾਂ ਨੇ ਰੈਗੂਲੇਸ਼ਨ ਪਾਸ ਕੀਤੇ।
ਜੀ।
ਉਸ ਰੈਗੂਲੇਸ਼ਨ ਦੇ ਵਿੱਚ ਉਹਨਾਂ ਨੇ ਇੱਕ ਨਵੀਂ ਗਾਈਡੈਂਸ ਕਸਟਮ ਤੇ ਬਾਰਡਰ ਪੈਟਰੋਲ ਨੂੰ ਦੇ ਦਿੱਤੀ। ਉਹਦੇ ਵਿੱਚ ਇਹ ਕਿ ਤੁਸੀਂ ਉਹਨਾਂ ਦਾ ਨਾਮ ਪੁੱਛਣਾ, ਉਹ ਪੁੱਛਣਾ ਕਿੱਥੋਂ ਨੇ ਤੇ ਕੀ ਉਹਨਾਂ ਕੋਲ ਪੇਪਰ ਹੈਗੇ ਨੇ ਕਿ ਨਹੀਂ ਹੈਗੇ।
ਜੀ।
ਉਸ ਤੋਂ ਬਾਅਦ ਇਹ ਨਹੀਂ ਪੁੱਛਣਾ ਕਿ ਉਹਨਾਂ ਨੂੰ ਜੇ ਵਾਪਸ ਭੇਜ ਦਿੱਤਾ ਜਾਵੇ ਕਿ ਉਹਨਾਂ ਨੂੰ ਖਤਰਾ ਹੈ ਜਾਂ ਉਹ ਅਸਾਈਲਮ ਲਾਉਣਾ ਚਾਹੁੰਦੇ ਨੇ ਕਿ ਨਹੀਂ। ਜੋ ਬੰਦਾ ਬਾਰਡਰ ਕ੍ਰਾਸ ਕਰ ਰਿਹਾ, ਉਹਦੀ ਜ਼ਿੰਮੇਵਾਰੀ ਬਣੇਗੀ ਕਿ ਉਹ ਖੁਦ ਕਵੇ ਕਿ ਮੈਨੂੰ ਜੇ ਤੁਸੀਂ ਪਿੱਛੇ ਭੇਜੋਗੇ ਤਾਂ ਮੇਰੀ ਜਾਨ ਨੂੰ ਖਤਰਾ ਹੈ ਤੇ ਮੈਂ ਅਸਾਈਲਮ ਲਾਉਣਾ ਹੈ। ਹੁਣ ਇਹਦੇ ਵਿੱਚ ਕੀ ਹੈ ਕਿ ਜੇ ਬੰਦਾ ਇਲੀਗਲੀ ਬਾਰਡਰ ਕ੍ਰਾਸ ਕਰਦਾ ਹੈ ਤੇ ਅਮਰੀਕਾ ਦਾ ਕਾਨੂੰਨ ਕਹਿੰਦਾ ਹੈ ਕਿ ਉਹਨੂੰ ਤੁਰੰਤ ਵਾਪਸ ਭੇਜਿਆ ਜਾ ਸਕਦਾ ਹੈ।
ਐਕਸਪੀਡਾਈਟਡ ਰਿਮੂਵਲ ਉਸ ਚੀਜ਼ ਨੂੰ ਕਹਿੰਦੇ ਨੇ। ਤੇ ਕਿਉਂਕਿ ਉਹਨੇ ਇਹ ਨਹੀਂ ਕਿਹਾ ਕਿ ਮੈਨੂੰ ਪਿੱਛੇ ਭੇਜੋਗੇ ਤਾਂ ਮੈਨੂੰ ਖਤਰਾ ਹੈ ਤੇ ਮੈਂ ਅਸਾਈਲਮ ਲਾਉਣਾ ਹੈ, ਜੇ ਉਹਨੇ ਆਪਣੇ ਮੂੰਹੋਂ ਨਹੀਂ ਕਿਹਾ ਤੇ ਉਹਨੂੰ ਐਕਸਪੀਡਾਈਟਡ ਰਿਮੂਵਲ ਦੇ ਵਿੱਚ ਪਾ ਦਿੱਤਾ ਜਾਂਦਾ ਹੈ ਤੇ ਉਹਨੂੰ ਰਾਈਟ ਅਵੇ ਕੁਝ ਦਿਨਾਂ ਦੇ ਵਿੱਚ ਹੀ ਵਾਪਸ ਆਪਣੇ ਮੁਲਕ ਭੇਜ ਦਿੱਤਾ ਜਾਂਦਾ ਹੈ।
ਇਹਦਾ ਮਤਲਬ ਉਹ ਬਚ ਸਕਦੇ ਸੀ ਰਿਮੂਵਲ ਤੋਂ?
ਜੇ ਉਹ ਉਹਨਾਂ ਨੂੰ ਇਹ ਕਹਿੰਦੇ ਕਿ ਜੀ ਸਾਨੂੰ ਆਪਣੇ ਮੁਲਕ ਨਾ ਭੇਜਿਆ ਜਾਵੇ, ਸਾਨੂੰ ਖਤਰਾ ਹੈ ਤੇ ਅਸੀਂ ਇੱਥੇ ਅਸਾਈਲਮ ਲਾਉਣਾ ਹੈ, ਫਿਰ ਉਹਨਾਂ ਨੂੰ ਇਮੀਗ੍ਰੇਸ਼ਨ ਸਿਸਟਮ ਦੇ ਵਿੱਚ ਪੈ ਜਾਂਦੇ ਨੇ ਉਹ। ਫਿਰ ਉਹਨਾਂ ਨੂੰ ਉਹਨਾਂ ਦੀ ਇੰਟਰਵਿਊ ਹੁੰਦੀ ਹੈ। ਇੰਟਰਵਿਊ ਦੇ ਬਾਅਦ ਜੇ ਉਹ ਇੰਟਰਵਿਊ ਪਾਸ ਕਰ ਲੈਂਦੇ ਨੇ ਤੇ ਫਿਰ ਉਹਨਾਂ ਨੂੰ ਨੋਟਿਸ ਦੇ ਕੇ ਛੱਡ ਦਿੱਤਾ ਜਾਂਦਾ ਹੈ। ਤੇ ਫਿਰ ਜਿਹੜਾ ਇਮੀਗ੍ਰੇਸ਼ਨ ਸਿਸਟਮ ਤਿੰਨ ਚਾਰ ਤਿੰਨ ਸਾਲ, ਚਾਰ ਸਾਲ, ਪੰਜ ਸਾਲ, ਓਨਾ ਟਾਈਮ ਉਹਨਾਂ ਨੂੰ ਲੱਗ ਜਾਂਦਾ ਹੈ। ਤੇ ਪਰ ਜੇ ਉਹ ਨਹੀਂ ਕਹਿੰਦੇ ਤਾਂ ਉਹ ਰਾਈਟ ਅਵੇ ਚਾਰ ਪੰਜ ਦਿਨਾਂ ਦੇ ਵਿੱਚ ਹੀ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਜਾਂਦਾ। ਤੇ ਹੁਣ ਜਿਹੜੇ ਤੁਸੀਂ ਬੱਚੇ ਦੇਖ ਰਹੇ ਹੋ, ਜਿਹੜੇ ਉਹਨਾਂ ਨੇ ਡਿਪੋਰਟ ਕੀਤੇ, ਇਹ ਮੇਰੇ ਖਿਆਲ ਨਾਲ ਇਹ ਉਹੀ ਬੱਚੇ ਨੇ ਜੋ ਐਕਸਪੀਡਾਈਟਡ ਰਿਮੂਵਲ ਦੇ ਵਿੱਚ ਆ ਗਏ। ਉਹਨਾਂ ਨੇ ਨਹੀਂ ਕਿਹਾ ਕਿ ਅਸੀਂ ਅਸਾਈਲਮ ਲਾਉਣਾ ਹੈ, ਇਸ ਕਰਕੇ ਉਹਨਾਂ ਨੂੰ ਰਾਈਟ ਅਵੇ ਡਿਪੋਰਟ ਕੀਤਾ ਗਿਆ।
ਜੀ, ਇਹ ਜੇ ਅਸੀਂ ਦੇਖੀਏ ਵੀ ਆਮ ਖਬਰਾਂ ਦੇ ਵਿੱਚ ਚਰਚਾਵਾਂ ਨੇ ਕਿ ਇੱਕ ਮਿਲਟਰੀ ਜਿਹੜਾ ਹੈ ਜਹਾਜ਼ ਉਹ ਭੇਜਿਆ ਗਿਆ, ਜਿਹਦੇ ਉੱਤੇ ਖਰਚਾ ਵੀ ਬਹੁਤ ਜ਼ਿਆਦਾ ਹੈ।
ਹਾਂਜੀ ਹਾਂਜੀ ਬਿਲਕੁਲ
ਕੀ ਟਰੰਪ ਸਰਕਾਰ ਭਾਰਤ ਨੂੰ ਕੋਈ ਇਸ ਸੁਨੇਹਾ ਦੇਣਾ ਚਾਹੁੰਦੀ ਸੀ ਮਿਲਟਰੀ ਜਹਾਜ਼ ਭੇਜ ਕੇ?
ਜੀ। ਟਰੰਪ ਸਰਕਾਰ ਕੱਲਾ ਭਾਰਤ ਨੂੰ ਨਹੀਂ ਇਹ ਸੁਨੇਹਾ ਦੇਣਾ ਚਾਹੁੰਦੀ, ਉਹ ਸੁਨੇਹਾ ਸਾਰੀ ਦੁਨੀਆ ਨੂੰ ਦੇਣਾ ਚਾਹੁੰਦੀ ਹੈ। ਤੇ ਜਿਹੜਾ ਸੁਨੇਹਾ ਹੈ ਉਹ ਦੁਨੀਆ ਵਾਸਤੇ ਵੀ ਨਹੀਂ, ਉਹ ਇੱਥੇ ਦੇ ਮੁਲਕ ਵਾਸਤੇ ਹੈ, ਜਿਹੜੇ ਟਰੰਪ ਦੇ ਸਪੋਰਟਰ ਜਿਨ੍ਹਾਂ ਨੇ ਉਹਨੂੰ ਜਿਤਾਇਆ ਹੈ। ਕਿਉਂਕਿ ਜਦੋਂ ਉਹ ਆਪਣੀ ਕੈਂਪੇਨ ਕਰ ਰਿਹਾ ਸੀ, ਉਦੋਂ ਕਹਿ ਰਿਹਾ ਸੀਗਾ ਕਿ ਮੈਂ ਲਾਰਜੈਸਟ ਡਿਪੋਰਟੇਸ਼ਨ ਇੱਥੇ ਆਪਰੇਸ਼ਨ ਚਲਾਵਾਂਗਾ ਅਮਰੀਕਾ ਦੇ ਵਿੱਚ। ਤੇ ਉਹ ਆਪਣੇ ਵੋਟਰਸ ਨੂੰ ਇਹ ਸ਼ੋਅ ਕਰ ਰਿਹਾ ਕਿ ਵੇਖੋ, ਮੈਂ ਆਪਣੀ ਪੂਰੀ ਜਦੋਜਹਿਦ ਕਰ ਰਿਹਾ, ਹਰ ਪੱਖੋਂ ਮੈਂ ਜੋ ਆਪਣਾ ਕਿਹਾ ਸੀ ਉਹ ਮੈਂ ਪੁਗਾ ਰਿਹਾ। ਇਸ ਕਰਕੇ ਉਹ ਕਹਿਣਾ ਚਾਹ ਰਿਹਾ। ਬਾਕੀ ਜੋ ਮਿਲਟਰੀ ਪਲੇਨ, ਜਿਵੇਂ ਆਪਾਂ ਇੰਡੀਆ ਦੀ ਗੱਲ ਕਰੀਏ ਕਿ ਮਿਲਟਰੀ ਪਲੇਨ ਦੇ ਵਿੱਚ ਉਹਨਾਂ ਨੇ ਬੰਦੇ ਪਾ ਕੇ ਇੰਡੀਆ ਭੇਜੇ ਨੇ, ਮੇਰੇ ਖਿਆਲ ਨਾਲ ਇੰਡੀਆ ਦਾ ਉਹਨਾਂ ਨੂੰ ਇਹ ਪਰਮਿਸ਼ਨ ਦੇਣਾ ਕਿ ਸਾਡੇ ਤੁਸੀਂ ਕੰਟਰੀ ਦੇ ਵਿੱਚ ਆਪਣਾ ਮਿਲਟਰੀ ਪਲੇਨ ਲੈ ਆਓ, ਮੇਰੇ ਖਿਆਲ ਨਾਲ ਇੰਡੀਆ ਦੀ ਬਹੁਤ ਵੱਡੀ ਕਮਜ਼ੋਰੀ ਹੈ।
ਹਾਂਜੀ,
ਇਹ ਉਹਨਾਂ ਦੀ ਤਾਕਤ ਨਹੀਂ ਸ਼ੋਅ ਕਰਦਾ।
ਜੀ
ਤੁਸੀਂ ਆਪੇ ਦੇਖੋ ਕਿ ਚਾਈਨਾ ਉਹ ਆਪਣਾ ਜਿਹੜਾ ਇੰਡੀਆ ਦੇ ਨਾਲ ਦਾ ਜਿਹੜਾ ਮੁਲਕ ਹੈ, ਕਿ ਉਹ ਅਲਾਉ ਕਰੇਗਾ ਅਮਰੀਕਾ ਨੂੰ ਕਿ ਤੁਸੀਂ ਆਪਣਾ ਮਿਲਟਰੀ ਪਲੇਨ ਜਿਹੜਾ ਆ ਇੱਥੇ ਲਿਆ ਕੇ ਤੁਹਾਡੀ ਸਾਡੀ ਧਰਤੀ ਤੇ ਲਾ ਦਿਓ?
ਜੀ
ਚਾਈਨਾ ਤਾਂ ਅਲਾਉ ਹੀ ਨਹੀਂ ਕਰਦਾ ਕਿ ਭਾਈ ਜਿਹੜੇ ਬੰਦੇ ਇੱਥੇ ਆਏ ਹੋਏ ਨੇ ਉਹਨਾਂ ਨੂੰ ਵਾਪਸ ਭੇਜਣ ਦੀ ਵੀ। ਇਹ ਕਮਰਸ਼ੀਅਲ ਪਲੇਨ ਰਾਹੀਂ ਵੀ ਉਹਨਾਂ ਨੂੰ ਡਿਪੋਰਟ ਨਹੀਂ ਕਰ ਸਕਦੀ,
ਹਾਂਜੀ, ਕਿਉਂਕਿ ਜੇ ਚਾਰਟਰਡ ਕੋਈ ਪਲੇਨ ਵਗੈਰਾ ਭੇਜਦੇ ਤਾਂ ਉਹਦੇ ਖਰਚਾ ਵੀ ਕਹਿੰਦੇ ਬਹੁਤ ਘੱਟ ਆਣਾ ਸੀ।
ਬਹੁਤ ਘੱਟ ਖਰਚਾ ਖਰਚਾ ਆਉਂਦਾ। ਹੁਣ ਮੈਂ ਜਿਹੜੇ ਨੰਬਰਸ ਆਏ ਨੇ ਸਾਹਮਣੇ, ਉਹਦੇ ਵਿੱਚ ਇਹ ਹੈ ਕਿ ਇਹਨਾਂ ਨੇ ਗੁਆਤੇਮਾਲਾ ਭੇਜਿਆ ਸੀ, ਗੁਆਤੇਮਾਲਾ ਜਾਂ ਹੋਂਡੂਰਾਸ ਕਿਸੇ ਥਾਂ ਤੇ ਇਹਨਾਂ ਨੇ ਭੇਜਿਆ ਸੀ ਪਲੇਨ। ਉਹਦਾ ਰੈਗੂਲਰ ਖਰਚਾ ਸੀਗਾ ਅੱਸੀ ਹਜ਼ਾਰ ਜੇ ਉਹ ਪਲੇਨ ਭੇਜਦੇ ਨੇ।
ਜੀ,
ਉਹਨਾਂ ਨੇ ਜਿਹੜੀ ਮਿਲਟਰੀ ਫਲਾਈਟ ਭੇਜੀ, ਉਹਦਾ ਖਰਚਾ ਆਇਆ ਅੱਠ ਲੱਖ ਡਾਲਰ।
ਤੋਂ ਦਸ ਗੁਣਾ ਜ਼ਿਆਦਾ ਜਿਹੜਾ ਆ ਉਸ ਚੀਜ਼ ਦਾ ਖਰਚਾ ਆ ਰਿਹਾ ਹੈ। ਪੰਜ ਤੋਂ ਛੇ ਹਜ਼ਾਰ ਇੱਕ ਬੰਦੇ ਦੀ ਡਿਪੋਰਟੇਸ਼ਨ ਤੇ ਖਰਚਾ ਆ ਰਿਹਾ ਹੈ। ਤੇ ਇਹ ਸਿਰਫ ਇੱਕ ਸਟੰਟ ਹੈ ਜਿਹੜਾ ਦਿਖਾਇਆ ਜਾ ਰਿਹਾ ਲੋਕਾਂ ਨੂੰ ਕਿ ਵੇਖੋ ਜੀ, ਵੱਡੇ ਵੱਡੇ ਪਲੇਨ, ਨਾਲੇ ਫੌਜੀ, ਨਾਲੇ ਵੱਡੀਆਂ ਵੱਡੀਆਂ ਗੰਨਾਂ, ਉਹਨਾਂ ਨੂੰ ਐ ਕ੍ਰਿਮੀਨਲ ਦਰਸਾਇਆ ਜਾ ਰਿਹਾ ਕਿ ਉਹ ਅੱਤਵਾਦੀ ਨੇ ਜਾਂ ਟੈਰਰਿਸਟ ਨੇ। ਪਰ ਇਹਦੇ ਵਿੱਚ ਮੇਰੇ ਖਿਆਲ ਨਾਲ ਸਿਰਫ ਇੱਕ ਸਟੰਟ ਹੈ। ਮੇਰੇ ਖਿਆਲ ਨਾਲ ਇਹ ਕੋਈ ਇੰਨੀ ਇਹ ਕੋਈ ਜ਼ਿਆਦਾ ਇਹ ਨਹੀਂਗਾ ਕਿ ਇਹ ਇਹ it's impressive campaign, ਕਿ ਇੰਪੈਕਟਫੁਲ ਕੈਂਪੇਨ। ਤੁਸੀਂ ਡਰਾ ਜ਼ਰੂਰ ਰਹੇ ਹੋ ਲੋਕਾਂ ਨੂੰ, ਪਰ ਜਿਹੜੇ ਗਰਾਊਂਡ ਤੇ ਰਿਜ਼ਲਟ ਨੇ ਉਹ ਸੇਮ ਜੇ ਨੇ ਜੋ ਬਾਈਡਨ ਐਡਮਿਨਿਸਟ੍ਰੇਸ਼ਨ ਦੇ ਟਾਈਮ ਤੇ ਸੀ।
ਤੇ ਇੱਕ ਵਿਵਾਦ ਇੱਕ ਹੋਰ ਜੁੜ ਗਿਆ ਇਹਦੇ ਨਾਲ ਵੀ ਜਿਹੜਾ ਪਲੇਨ ਇੱਥੋਂ ਜਾਂਦਾ ਉਹ ਦਿੱਲੀ ਰਸਤੇ ਦੇ ਵਿੱਚ ਅੰਮ੍ਰਿਤਸਰ ਜਾਣ ਤੱਕ ਛੱਤੀ ਏਅਰਪੋਰਟ ਹੋਰ ਆਉਂਦੇ ਆ, ਅੰਮ੍ਰਿਤਸਰ ਹੀ ਲੈਂਡ ਕਿਉਂ ਕਰਵਾਇਆ ਜਾਂਦਾ ਹੈ?
ਹਾਂਜੀ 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 ਦੇਖੋ ਜੀ, ਹੁਣ ਮੇਰੇ ਖਿਆਲ ਨਾਲ ਇਹਦੇ ਵਿੱਚ ਅਮਰੀਕਾ ਦੀ ਜਾਂ ਟਰੰਪ ਸਰਕਾਰ ਦੀ ਜ਼ਿਆਦਾ ਯੋਗਦਾਨ ਨਹੀਂ ਹੋਣਾ, ਇਹਦੇ ਵਿੱਚ ਭਾਰਤ ਸਰਕਾਰ ਦਾ ਹੀ ਹੋਣਾ। ਮੈਨੂੰ ਮੈਨੂੰ ਜ਼ਿਆਦਾ ਪਤਾ ਨਹੀਂ ਕਿਉਂ ਹੋਇਆ, ਪਰ ਮੇਰਾ ਇੱਕ ਨਿੱਜੀ ਮਤ ਹੈ, ਜੇ ਜੇ ਤੁਸੀਂ ਕਹੋ ਤਾਂ ਮੈਂ ਰੱਖ ਸਕਦਾ।
ਬਿਲਕੁਲ ਬਿਲਕੁਲ ਜੀ।
ਮੇਰੇ ਖਿਆਲ ਨਾਲ ਐਂ ਲੱਗਦਾ ਹੈ ਕਿ ਜੇ ਮਿਲਟਰੀ ਪਲੇਨ ਦਿੱਲੀ ਦੇ ਵਿੱਚ ਜੇ ਲੈਂਡ ਕਰਵਾਉਂਦੇ ਤਾਂ ਵਿਰੋਧੀ ਧੜੇ ਜਿਹੜੇ ਇੰਡੀਆ ਦੇ ਵਿੱਚ ਹੈਗੇ ਨੇ, ਉਹਨਾਂ ਨੇ ਇਹ ਸਵਾਲ ਚੱਕਣਾ ਸੀਗਾ ਕਿ ਭਾਰਤ ਦੀ ਸੋਵਰੈਨਿਟੀ ਨੂੰ ਇਹ ਖਤਰਾ ਹੈ, ਕਿਉਂਕਿ ਇੱਕ ਦੂਜੇ ਮੁਲਕ ਦਾ ਮਿਲਟਰੀ ਪਲੇਨ ਤੁਸੀਂ ਦਿੱਲੀ ਦੇ ਵਿੱਚ, ਰਾਜਧਾਨੀ ਦੇ ਵਿੱਚ ਤੁਸੀਂ ਕਰ ਰਹੇ ਹੋ। ਇਹ ਭਾਰਤ ਦੀ ਪ੍ਰਭੂਤਾ ਦੇ ਉੱਤੇ ਵੀ ਇੱਕ ਸਵਾਲ ਹੈ ਕਿ ਤੁਸੀਂ ਇਦਾਂ ਕਿਵੇਂ ਅਲਾਉ ਕਰ ਦਿੱਤਾ।
ਫਿਰ ਜਿਹੜੇ ਦੂਜੇ ਵਿੱਚ ਰਸਤੇ ਵਿੱਚ ਹੋਰ ਬੈਂਗਲੌਰ, ਹੈਦਰਾਬਾਦ, ਜੈਪੁਰ, ਇਹ ਸਥਾਨ ਇੱਥੇ ਵੀ ਹੋ ਸਕਦਾ ਸੀ, ਅੰਮ੍ਰਿਤਸਰ ਹੀ ਕਿਉਂ ਚੁਣਿਆ ਗਿਆ? ਤੇ ਆਮ ਮੀਡੀਆ ਵਿੱਚ ਇਹ ਵੀ ਖਬਰਾਂ ਆ ਰਹੀਆਂ ਨੇ ਵੀ ਇਸ ਤਰ੍ਹਾਂ ਸ਼ੋਅ ਕੀਤਾ ਗਿਆ ਵੀ ਪੰਜਾਬੀਆਂ ਨੂੰ, ਸਿੱਖਾਂ ਨੂੰ ਡਿਪੋਰਟ ਕੀਤਾ ਗਿਆ, ਜਦ ਕਿ ਉਹਦੇ ਵਿੱਚ ਜਿਹੜੀ ਗਿਣਤੀ ਹੈ ਉਹ ਤਾਂ ਗੁਜਰਾਤੀ ਤੇ ਹਰਿਆਣਵੀ ਬਹੁਤ ਜ਼ਿਆਦਾ ਹੈ, ਪੰਜਾਬੀ ਦਾ ਤੀਜੇ ਚੌਥੇ ਨੰਬਰ ਤੇ ਆਉਂਦੇ ਆ।
ਬਿਲਕੁਲ ਬਿਲਕੁਲ ਜੀ ਬਿਲਕੁਲ। ਹੁਣ ਉਹਦੇ ਉਹ ਜਿਹੜੇ ਇੱਕ ਸੌ ਚਾਰ ਬੰਦੇ ਡਿਪੋਰਟ ਕੀਤੇ ਗਏ, ਪਹਿਲਾਂ ਤਾਂ ਅਫਵਾਹਾਂ ਉੱਡੀਆਂ ਕਿ ਦੋ ਸੌ ਪੰਜ ਬੰਦਾ ਡਿਪੋਰਟ ਕੀਤਾ ਗਿਆ, ਬਾਅਦ ਦੇ ਵਿੱਚ ਆ ਗਿਆ ਕਿ ਇੱਕ ਸੌ ਚਾਰ ਆਏ।
ਜੀ।
ਇੱਕ ਸੌ ਚਾਰ ਦੇ ਵਿੱਚ ਵੀ ਤੀਹ ਜਾਂ ਇਕੱਤੀ ਬੰਦੇ ਪੰਜਾਬੀ ਸੀ, ਉਸ ਤੋਂ ਇਲਾਵਾ ਹਰਿਆਣਵੀ ਸੀਗੇ, ਗੁਜਰਾਤੀ ਸੀਗੇ, ਉਹਨਾਂ ਦੀ ਗਿਣਤੀ ਜ਼ਿਆਦਾ ਸੀਗੀ ਉਹਨਾਂ ਨਾਲੋਂ।
ਹੂੰ ਫਿਰ ਇਹ ਗੁਜਰਾਤ ਵੀ ਲੈਂਡ ਕਰਵਾਇਆ ਜਾ ਸਕਦਾ
ਗੁਜਰਾਤ ਵੀ ਲੈਂਡ ਕਰਵਾਇਆ ਜਾ ਸਕਦਾ ਸੀ, ਪੰਜਾਬ ਹੀ ਕਿਉਂ? ਹੁਣ ਮੈਂ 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 ਸੋਚਦਾ ਹਾਂ ਕਿ ਭਾਰਤ ਸਰਕਾਰ ਮੇਰੇ ਖਿਆਲ ਨਾਲ ਕੋਈ ਇਹ ਕੋਈ ਵੀ ਮੌਕਾ ਇੰਨਾ ਖੁੰਝਣਾ ਨਹੀਂ ਚਾਹੁੰਦੀ ਜਿਹਦੇ 'ਚੋਂ ਦਿਖਾਉਣਾ ਚਾਹੁੰਦੀ ਏ ਕਿ ਜੀ ਹਾਂਜੀ ਆਹ ਦੇਖੋ ਅਸੀਂ ਪੰਜਾਬੀ ਉੱਥੋਂ ਵਾਪਸ ਆ ਗਏ। ਇੱਕ ਪੰਜਾਬ ਦਾ ਥੋੜ੍ਹਾ ਜਿਹਾ ਨਾਮ ਮੇਰੇ ਖਿਆਲ ਨਾਲ ਉਹ ਨੀਵਾਂ ਕਰਨਾ ਚਾਹੁੰਦੇ ਸੀਗੇ।
ਨਹੀਂ? ਫਿਰ ਤੁਹਾਨੂੰ ਲੱਗਦਾ ਵੀ ਪੰਜਾਬ ਸਰਕਾਰ ਜਾਂ ਜਿਹੜੇ ਵਿਰੋਧੀ ਧਿਰ ਦੇ ਉੱਥੇ ਨੇਤਾ ਹੈਗੇ ਆ ਪੰਜਾਬ ਦੇ, ਉਹਨਾਂ ਨੂੰ ਸਰਕਾਰ ਨੂੰ ਕੁਐਸਚਨ ਕਰਨਾ ਚਾਹੀਦਾ?
ਹਾਂਜੀ, ਬਿਲਕੁਲ ਕਰਨਾ ਚਾਹੀਦਾ ਜੀ, ਬਿਲਕੁਲ ਕਰਨਾ ਚਾਹੀਦਾ, ਪੁਰਜੋਰ ਕੁਐਸਚਨ ਕਰਨਾ ਚਾਹੀਦਾ ਕਿ ਇੱਦਾਂ ਕਿਉਂ। ਪਰ ਮੇਰੇ ਖਿਆਲ ਨਾਲ ਇੱਕ ਜਿਹੜੀ ਸਟ੍ਰੈਟਜੀ ਹੁੰਦੀ ਹੈ ਰਾਜਨੀਤਿਕ ਜਿਹੜੀ, ਬਿਲਕੁਲ ਜੀ, ਇਹਨਾਂ ਨੂੰ ਹੈ ਕਿ ਜੇ ਦਿੱਲੀ ਲੈਂਡ ਹੋਇਆ ਤੇ ਜ਼ਿਆਦਾ ਗੱਲਾਂ ਵਧਣਗੀਆਂ, ਮੀਡੀਆ ਵੀ ਉਹਨੂੰ ਜ਼ਿਆਦਾ ਚੱਕੇਗਾ।
ਇਹ ਸਾਰੇ ਰਲ ਮਿਲ ਕੇ ਹੀ ਹੈ।
ਪੰਜਾਬ 'ਚ ਲੈਂਡ ਕਰਾ ਦਈਏ, ਇੱਕ ਤਾਂ ਪੰਜਾਬ ਦਾ ਥੋੜ੍ਹਾ ਜਿਹਾ ਨਾਮ ਹੀ ਆਪਾਂ ਥੱਲੇ ਲਾ ਦਈਏ, ਤੇ ਦੂਜੀ ਗੱਲ ਜੇ ਥੋੜ੍ਹਾ ਬਹੁਤ ਰੌਲਾ ਪਏਗਾ ਵੀ ਤੇ ਉੱਥੇ ਪਏਗਾ, ਪੰਜਾਬੀ ਮੀਡੀਆ ਪਾ ਕੇ ਬਸ ਚੁੱਪਚਾਪ ਹੋ ਜਾਏਗਾ, ਕੰਮ ਖਤਮ ਹੋ ਜਾਏਗਾ। ਨਾਲੇ ਹੁਣ ਕਿਉਂਕਿ ਮੋਦੀ ਦੀ ਮੀਟਿੰਗ ਹੋ ਰਹੀ ਹੈ, ਕੁਛ ਕੁਝ ਮਹੀਨਿਆਂ ਬਾਅਦ ਉਹਨੇ ਇੱਥੇ ਅਮਰੀਕਾ ਆਉਣਾ, ਟਰੰਪ ਦੇ ਨਾਲ ਮੀਟਿੰਗ ਹੋ ਰਹੀ। ਉਹ ਬਸ ਦਿਖਾਉਣਾ ਚਾਹੁੰਦਾ ਕਿ ਜੀ ਮੈਂ ਦੇਖੋ ਮੋਦੀ ਜੀ, ਮੈਂ ਮੋਦੀ ਦਿਖਾਉਣਾ ਚਾਹੁੰਦਾ ਕਿ ਟਰੰਪ ਦੇਖੋ ਜੀ, ਮੈਂ ਤੁਹਾਡੇ ਨਾਲ ਆ, ਜੋ ਤੁਸੀਂ ਕਿਹਾ ਮੈਂ ਕਰ ਰਿਹਾ।
ਪਰ ਜਿਹੜਾ ਜਿਹੜਾ ਟਰੰਪ ਸਾਹਿਬ ਨੇ ਕਿਹਾ ਵੀ ਅਠਾਰਾਂ ਹਜ਼ਾਰ ਭਾਰਤੀ ਮੈਂ ਡਿਪੋਰਟ ਕਰਨੇ ਆ, ਬਚ ਜਾਣਗੇ ਉਹ?
ਹਾਂਜੀ ਹਾਂਜੀ ਦੇਖੋ ਜੀ, ਉਹ ਜਿਹੜੇ ਅਠਾਰਾਂ ਹਜ਼ਾਰ ਭਾਰਤੀ ਨੇ, ਉਹ ਇੱਕ ਇਹਨਾਂ ਨੇ ਥੋੜਾ ਸਮਾਂ ਪਹਿਲਾਂ ਇੱਕ ਲਿਸਟ ਕੱਢੀ ਸੀਗੀ ਇਮੀਗ੍ਰੇਸ਼ਨ ਐਂਡ ਕਸਟਮ ਐਨਫੋਰਸਮੈਂਟ ਨੇ, ਉਹਦੇ ਵਿੱਚ ਇਦਾਂ ਹੈ ਕਿ ਇੱਕ ਪੁਆਇੰਟ ਚਾਰ ਮਿਲੀਅਨ ਦੇ ਕਰੀਬਨ ਜਿਹੜੇ ਬੰਦਿਆਂ ਤੇ ਰਿਮੂਵਲ ਆਰਡਰ ਫਾਈਨਲ ਹੋ ਚੁੱਕੇ ਨੇ।
ਜੀ
ਰਿਮੂਵਲ ਆਰਡਰ ਫਾਈਨਲ ਦਾ ਮਤਲਬ ਹੈ ਕਿ ਉਹਨਾਂ ਨੇ ਆਪਣੇ ਕੇਸ ਵਗੈਰਾ ਲਾਏ ਸੀ, ਉਸ ਤੋਂ ਬਾਅਦ ਉਹ ਕੇਸ ਡਿਨਾਈ ਹੋ ਗਏ, ਅੱਗੇ ਅਪੀਲਾਂ ਲਾਈਆਂ ਸੀ, ਅਪੀਲਾਂ ਵੀ ਡਿਨਾਈ ਹੋ ਗਈਆਂ, ਤੇ ਹੁਣ ਉਹ ਉਹਨਾਂ ਦਾ ਸਟੇਟਸ ਇਹ ਹੈ ਕਿ ਉਹਨਾਂ ਤੇ ਇੱਕ ਡੀ ਫਾਈਨਲ ਡਿਪੋਰਟੇਸ਼ਨ ਆਰਡਰ ਲੱਗ ਚੁੱਕੇ ਨੇ। ਕੁਝ ਖਬਰਾਂ ਇਦਾਂ ਆ ਰਹੀਆਂ ਨੇ ਕਿ ਆਈਸ ਦੇ ਕੋਲ ਜਿਹੜੇ ਨੇ ਸਤਾਰਾਂ ਸੌ ਬੱਚੇ ਇੰਡੀਅਨ ਜਿਹੜੇ ਭਾਰਤੀ ਮੂਲ ਦੇ ਨੇ, ਉਹ ਡਿਟੈਂਸ਼ਨ ਸੈਂਟਰਾਂ ਦੇ ਵਿੱਚ ਨੇ, ਪਰ ਬਾਕੀ ਜਿਹੜੇ ਅਪਰੋਕਸੀਮੇਟਲੀ ਪੰਦਰਾਂ ਸੋਲਾਂ ਹਜ਼ਾਰ ਨੇ, ਉਹ ਹਾਲੇ ਵੀ ਕਮਿਊਨਿਟੀ ਦੇ ਵਿੱਚ ਨੇ।
ਜੀ।
ਹੋ ਸਕਦਾ ਉਹਨਾਂ ਨੇ ਕੋਈ ਹੋਰ ਰਸਤਾ ਚੁਣ ਲਿਆ ਹੋਵੇ, ਕਿਸੇ ਨੇ ਕੋਈ you visa ਹੁੰਦਾ, ਇੱਕ ਤਰ੍ਹਾਂ ਦਾ ਵੀਜ਼ਾ ਹੁੰਦਾ ਹੈ, ਕੋਈ ਵਿਆਹ ਵਾਲਾ ਹੁੰਦਾ ਹੈ, ਜਾਂ ਕੋਈ ਹੋਰ ਤਰੀਕੇ ਚੁਣ ਲਏ ਹੋ ਸਕਦੇ ਨੇ, ਤੇ ਉਹ ਡਿਪੋਰਟ ਹੋਣਗੇ ਕਿ ਨਹੀਂ ਹੋਣਗੇ ਇਹ ਬੜੇ ਦੂਰ ਦੀ ਗੱਲ ਹੈ। ਮੇਰੇ ਖਿਆਲ ਨਾਲ ਇਹ ਬਹੁਤ ਔਖੀ ਗੱਲ ਹੈ ਕਿ ਇਹ ਕਰਨਾ, ਕਿਉਂਕਿ ਜਦੋਂ ਜੇ ਮੰਨ ਲਓ ਉਹਨਾਂ ਨੂੰ ਅਰੈਸਟ ਜਾਂ ਡਿਟੇਨ ਵੀ ਕਰਦੇ ਨੇ, ਉੱਥੇ ਦੇਖਣਾ ਪਏਗਾ ਕਿ ਉਹਨਾਂ ਦਾ ਉਹਨਾਂ ਨੇ ਕੋਈ ਹੋਰ ਕੋਈ ਇਮੀਗ੍ਰੇਸ਼ਨ ਪ੍ਰੋਸੀਡਿੰਗਸ ਦੇ ਵਿੱਚ ਤਾਂ ਨਹੀਂ ਗਏ ਉਹ। ਸੋ ਇਹ ਹਾਲੇ ਗੱਲਾਂ ਕਹਿਣ ਦੀਆਂ ਦੂਰ ਨੇ ਕਿ ਸਾਰੇ ਕਰ ਸਕਣਗੇ ਕਿ ਨਹੀਂ।
ਪਰ ਜਿਹੜੀ ਕਾਰਗੁਜ਼ਾਰੀ ਹੈ ਟਰੰਪ ਸਾਹਿਬ ਦੀ, ਉਹ ਤਾਂ ਫਿਰ ਪੂਰਾ ਆਪਣੀ ਕਾਮਯਾਬ ਨੇ ਉਹ ਸਾਰਾ ਕੁਝ।
ਹਾਂਜੀ,
ਤੁਸੀਂ ਜੋ ਉਹਨਾਂ ਦੀਆਂ ਕਾਰਵਾਈਆਂ ਨੇ ਉਹਨਾਂ ਦੇ ਨਾਲ ਹੰਡਰਡ ਪਰਸੈਂਟ ਐਗਰੀ ਕਰਦੇ ਹੋ?
ਹਾਂਜੀ, ਨਹੀਂ ਜੀ, ਮੈਂ ਉਹਨਾਂ ਦੇ ਨਾਲ ਬਿਲਕੁਲ ਵੀ ਐਗਰੀ ਨਹੀਂ ਕਰਦਾ ਹੰਡਰਡ ਪਰਸੈਂਟ।
ਉਹ ਕਿਉਂ ਜੀ? ਇਹ ਤਾਂ ਨਹੀਂ ਵੀ ਤੁਹਾਡਾ, ਕਿਉਂਕਿ ਤੁਹਾਡੇ ਜਿਹੜੇ ਬੰਦੇ ਆਣੇ ਆ ਉਹ ਉਹ ਡਿਪੋਰਟ, ਜਿਵੇਂ ਕਿ ਫਿਰ ਤੁਸੀਂ ਅਟਰਨੀ ਹੋ, ਤੁਹਾਡੇ ਕੇਸ ਵੱਧ ਤੋਂ ਵੱਧ ਮਿਲਨੇ, ਇਸ ਕਰਕੇ ਹੈ ਜਾਂ ਕੋਈ ਹੋਰ ਕਾਰਨ ਹੈ?
ਹਾਂਜੀ, ਨਹੀਂ ਜੀ, ਇਹ ਕਾਰਨ ਨਹੀਂਗਾ। ਕਾਰਨ ਇਹ ਹੈ ਕਿ ਜਦੋਂ ਟਰੰਪ ਨੇ ਕੈਂਪੇਨ ਕੀਤੀ ਸੀ ਪ੍ਰੈਜ਼ੀਡੈਂਟ ਦੀ, ਉਦੋਂ ਇਹ ਕਹਿੰਦਾ ਸੀਗਾ ਕਿ ਮੈਂ ਪ੍ਰੈਜ਼ੀਡੈਂਟ ਹਾਂ ਜਿਹੜਾ ਲਾਅ ਫਾਲੋ ਕਰਾਂਗਾ, ਮੈਂ ਜੋ ਅਮਰੀਕਾ ਦਾ ਲਾਅ ਹੈ ਉਹਨੂੰ ਸਹੀ ਤਰ੍ਹਾਂ ਐਗਜ਼ੀਕਿਊ ਐਗਜ਼ੀਕਿਊਟ ਕਰਾਂਗਾ। ਤੇ ਉਹਨਾਂ ਦੀ ਸਾਰੀ ਕੈਂਪੇਨ ਸੀਗੀ ਕਿ ਜੋ ਬੰਦੇ ਅਮਰੀਕਾ ਦੇ ਵਿੱਚ ਆਉਂਦੇ ਨੇ ਉਹ ਗੈਰ ਕਾਨੂੰਨੀ ਤਰੀਕੇ ਨਾਲ ਆਉਂਦੇ ਨੇ, ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਨੇ ਤੇ ਅਕੋਰਡਿੰਗ ਟੂ ਲਾਅ ਲੀਗਲ ਤਰੀਕੇ ਨਾਲ ਨਹੀਂ ਰਹਿ ਰਹੇ। ਹੁਣ ਜਦੋਂ ਆਪ ਆਏ ਨੇ, ਉਹ ਕੀ ਕਰ ਰਹੇ ਨੇ? ਕਨਸਟੀਟਿਊਸ਼ਨ ਦੇ ਵਿੱਚ, ਅਮਰੀਕਾ ਦੇ ਕਨਸਟੀਟਿਊਸ਼ਨ ਦੇ ਫੋਰਟੀਨਥ ਅਮੈਂਡਮੈਂਟ ਦੇ ਵਿੱਚ ਇਹ ਅਧਿਕਾਰ ਦਿੱਤਾ ਗਿਆ ਹੈ ਕਿ ਜੋ ਬੱਚਾ ਅਮਰੀਕਾ ਦੀ ਧਰਤੀ ਤੇ ਪੈਦਾ ਹੋਏਗਾ ਉਹ ਅਮਰੀਕਾ ਦਾ ਸਿਟੀਜ਼ਨ ਹੋਏਗਾ।
ਜੀ।
ਉਹਨਾਂ ਨੇ ਆ ਕੇ ਇੱਕ ਐਗਜ਼ੈਕਟਿਵ ਆਰਡਰ ਪਾਸ ਕੀਤਾ ਕਿ ਜੀ ਜੋ ਬੱਚਾ ਅਮਰੀਕਾ ਦੀ ਧਰਤੀ ਤੇ ਪੈਦਾ ਹੋਇਆ, ਜੇ ਉਹਦੀ ਮਾਂ ਲੀਗਲ ਨਹੀਂ ਗੀ, ਜੇ ਉਹਦੀ ਮਾਂ ਇੱਥੇ ਅਨਲਾਫੁਲ ਹੈ, ਤੇ ਉਹ ਬੱਚਾ ਅਮਰੀਕਾ ਦਾ ਸਿਟੀਜ਼ਨ ਨਹੀਂ ਹੋਏਗਾ। ਇਹ ਸਿੱਧਾ ਸਿੱਧਾ ਕਨਸਟੀਟਿਊਸ਼ਨ ਦੀ ਵਾਇਲੇਸ਼ਨ ਹੈ।
ਉਹਨਾਂ ਨੇ ਖੁਦ ਗੈਰ ਕਾਨੂੰਨੀ ਉਹ ਕੰਮ ਕੀਤੇ ਨੇ। ਹਾਲਾਂਕਿ ਉਹ ਉਹਨਾਂ ਨੇ ਜੋ ਐਗਜ਼ੈਕਟਿਵ ਆਰਡਰ ਪਾਸ ਕੀਤਾ, ਉਸ ਤੋਂ ਬਾਅਦ ਚੌਦਾਂ ਸਟੇਟਾਂ ਨੇ ਆਈ, ਹੁਣ ਮੇਰੇ ਖਿਆਲ ਨਾਲ ਹੋਰ ਸਟੇਟਾਂ ਨੇ ਵੀ ਉਹਨਾਂ ਨੂੰ ਚੈਲੰਜ ਕੀਤਾ ਤੇ ਉਹ ਸਟੇ ਹੋ ਗਿਆ। ਪਰ ਇਸ ਤੋਂ ਇਲਾਵਾ ਹੋਰ ਜਿੰਨੇ ਵੀ ਉਹ ਉਹਨਾਂ ਨੇ ਕਾਫੀ ਐਗਜ਼ੈਕਟਿਵ ਆਰਡਰ ਪਾਸ ਕੀਤੇ ਨੇ, ਉਹ ਉਹਨਾਂ ਦੇ ਉਹ ਕੋਈ ਬਾਹਲੀ ਲੀਗੈਲਿਟੀ ਫੋਲੋ ਨਹੀਂ ਕੀਤੀ, ਉਹਨਾਂ ਨੇ ਸਿਰਫ ਆਪਦੀ ਆਪਦਾ ਡੰਡਾ ਚਲਾਇਆ।
ਉਹ ਧੜਾਧੜ ਆਰਡਰ ਕਰ ਦਿੱਤੇ ਆ, ਪਰ ਇਹ ਪਾਸ ਹੋਣ ਸੁਪਰੀਮ ਕੋਰਟ ਦੇ, ਇਹਨਾਂ ਨੂੰ ਮੰਨੇ ਜਾਂ ਨਾ ਮੰਨੇ, ਇਹ ਅਲੱਗ ਗੱਲ ਹੈ।
ਹੂੰ ਨਹੀਂ, ਹਾਂ, ਜੋ ਹੁਣ ਕੋਰਟਾਂ ਦੇ ਥਰੂ ਜਾਣਗੇ, ਪਰ ਗੱਲ ਹੈ ਕਿ ਇੱਕ ਇੱਕ ਵਾਰੀ ਉਹਨਾਂ ਪਾਸ ਜਦੋਂ ਐਗਜ਼ੈਕਟਿਵ ਆਰਡਰ ਪਾਸ ਹੋ ਗਿਆ, ਉਹ ਉਦੋਂ ਹੀ ਲਾਗੂ ਹੋ ਜਾਂਦਾ। ਤੇ ਇੱਕ ਵਾਰੀ ਲਾਗੂ ਹੋ ਕੇ ਦੋ ਚਾਰ ਦਿਨ, ਪੰਜ ਦਿਨ ਜਾਂ ਦਸ ਦਿਨ, ਜਦੋਂ ਤੱਕ ਉਹਨੂੰ ਚੈਲੰਜ ਨਹੀਂ ਕੀਤਾ ਜਾਂਦਾ ਕੋਰਟ ਤੱਕ, ਉਦੋਂ ਤੱਕ ਉਹਨਾਂ ਨੇ, ਜਿਵੇਂ ਕਿਹਾ ਜਾ ਸਕਦਾ ਕਿ ਕਾਫੀ ਇੱਧਰ ਉੱਧਰ ਲੋਕਾਂ ਨੂੰ ਭਾਜੜਾਂ ਪਾਤੀਆਂ ਨੇ।
ਪਰ ਜਿਹੜੀਆਂ ਭਾਜੜਾਂ ਪਈਆਂ, ਹੁਣ ਜੇ ਐਗਜ਼ੈਕਟਿਵ ਆਰਡਰ ਹੈ ਉਸ ਦੇ ਅੰਡਰ ਜੇ ਅੱਜ ਕੋਈ ਬੱਚਾ ਇੱਥੇ ਕੋਈ ਗੈਰ ਕਾਨੂੰਨੀ ਰਹਿ ਰਿਹਾ, ਉਹ ਉਹ ਬੱਚਾ ਇੱਥੇ ਪੈਦਾ ਹੁੰਦਾ, ਉਹ ਸਿਟੀਜ਼ਨ ਮੰਨਿਆ ਜਾਏਗਾ ਕਿ ਨਹੀਂ ਮੰਨਿਆ ਜਾਏਗਾ?
ਹਾਂਜੀ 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 ਅੱਜ ਦੇ ਟਾਈਮ ਤੇ ਕਿਉਂਕਿ ਉਹਨਾਂ ਦਾ ਆਰਡਰ ਉਹ ਸਟੇ ਹੋ ਚੁੱਕਿਆ, ਉਹਦੇ ਤੇ ਰੋਕ ਲੱਗ ਚੁੱਕੀ ਹੈ, ਹਾਲੇ ਨਹੀਂ ਮੰਨਿਆ ਜਾਏਗਾ।
ਅੱਛਾ, ਨਹੀਂ ਮੰਨਿਆ
ਬੱਚਾ ਇੱਥੇ ਪੈਦਾ ਹੁੰਦਾ, ਉਹ ਅਮਰੀਕਾ ਦਾ ਸਿਟੀਜ਼ਨ ਹੀ ਹੋਏਗਾ।
ਜੀ। ਫਿਰ ਤੁਸੀਂ ਜਿਹੜਾ ਕੁਝ ਇਹ ਸਾਰਾ ਕੁਝ ਜੇ ਗੈਰ ਕਾਨੂੰਨੀ ਜਿਹੜਾ ਪ੍ਰਵਾਸ ਹੈ, ਹੁਣ ਅਸੀਂ ਮੰਨ ਲਈਏ ਕਿ ਰੁਕ ਗਿਆ, ਹੁਣ ਬੰਦ ਹੋ ਜਾਏਗਾ
ਹੂੰ। ਦੇਖੋ ਜੀ, ਅੱਜ ਦੀ ਟਾਈਮ ਦੇ ਵਿੱਚ ਜਿਹੜਾ ਬਾਰਡਰ ਤੋਂ ਕ੍ਰਾਸਿੰਗ ਆ ਰਹੀਆਂ ਸੀ ਹੋ ਰਹੀਆਂ ਸੀਗੀਆਂ, ਉਹ ਬਹੁਤ ਕਾਫੀ ਡਾਊਨ ਨੇ, ਕਿਉਂਕਿ ਬਾਰਡਰ ਦੇ ਉੱਤੇ ਵੀ ਉਹਨਾਂ ਨੇ ਆਰਮੀ ਲਾਈ ਹੈ।
ਜੀ?
ਹਾਲਾਂਕਿ ਗੱਲਾਂ ਕਹਿਣ ਨੂੰ ਆ ਰਹੀਆਂ ਨੇ ਕਿ ਸ਼ੋਅ ਵਾਸਤੇ ਲਾਈ ਹੈ, ਕੋਈ ਇੰਨਾ ਨਹੀਂਗਾ, ਪਰ ਲੋਕਾਂ ਦੇ ਵਿੱਚ ਇੱਕ ਡਰ ਪੈਦਾ ਹੋ ਗਿਆ ਕਿ ਜੇ ਜੇ ਉਹ ਕ੍ਰਾਸ ਕਰਨਗੇ ਤਾਂ ਅੱਗੇ ਜਿਹੜਾ ਉਹਨਾਂ ਨੂੰ ਆਉਣ ਨਹੀਂ ਦਿੱਤਾ ਜਾਏਗਾ। ਤੇ ਦੂਜੀ ਗੱਲ ਇਹ ਕਿ ਉਹਨਾਂ ਨੇ ਇੱਕ ਰਿਮੇਨ ਇਨ ਮੈਕਸੀਕੋ ਪਾਲਿਸੀ ਸੀ ਕਿ ਜੇ ਤੁਸੀਂ ਆਉਂਦੇ ਵੀ ਹੋ ਤਾਂ ਤੁਹਾਨੂੰ ਵਾਪਸ ਮੈਕਸੀਕੋ ਦੇ ਵਿੱਚ ਭੇਜ ਦਿੱਤਾ ਜਾਏਗਾ, ਤੁਸੀਂ ਉੱਥੇ ਇੰਤਜ਼ਾਰ ਕਰੋ ਤੁਹਾਡੇ ਕੇਸ ਦਾ। ਸੋ ਫਿਲਹਾਲ ਦੀ ਘੜੀ ਦੇ ਵਿੱਚ ਇੱਕ ਡਰ ਦਾ ਮਾਹੌਲ ਹੈ ਤੇ ਉਹ ਲੋਕੀ ਜਿਹੜੇ ਬਾਰਡਰ ਤੋਂ ਆ ਰਹੇ ਸੀ, ਉਹ ਬਹੁਤ ਬਹੁਤ ਘੱਟ ਗਿਣਤੀ ਦੇ ਵਿੱਚ ਆ ਰਹੇ ਨੇ ਫਿਲਹਾਲ।
ਜਿਹੜੇ ਤੁਸੀਂ ਕਹਿ ਰਹੇ ਹੋ ਵੀ ਗੈਰ ਗੈਰ ਕਾਨੂੰਨੀ ਪ੍ਰਵਾਸ ਹੈ, ਹੁਣ ਅੱਜ ਦੀ ਘੜੀ ਰੁਕਿਆ ਹੋਇਆ, ਪਰ ਤੁਸੀਂ ਇਹ ਵੀ ਮੰਨਦੇ ਹੋ ਵੀ ਆਪਣੇ ਗੁਆਂਢੀ ਮੁਲਕਾਂ ਨੂੰ ਵੀ ਭਾਜੜਾਂ ਪਾ ਰੱਖੀਆਂ ਨੇ ਟਰੰਪ ਸਾਹਿਬ ਨੇ?
ਬਿਲਕੁਲ ਜੀ, ਬਿਲਕੁਲ ਪਾ ਰੱਖੀਆਂ ਨੇ। ਹੁਣ ਜੇ ਜੇ ਮੈਂ ਤੁਹਾਡਾ ਪਹਿਲਾਂ ਉਹਦੇ ਪਹਿਲੇ ਤੇ ਆਵਾਂ, ਜਿਹੜਾ ਸਵਾਲ ਇਹਦੇ ਵਿੱਚ ਕੀਤਾ ਸੀ, ਗੈਰ ਕਾਨੂੰਨੀ ਪ੍ਰਵਾਸ ਦੇ ਵਿੱਚ ਫਿਲਹਾਲ ਥੋੜੀ ਠੱਲ ਹੈ, ਇਨ ਇੰਨੀ ਗੱਲ ਹੈ, ਪਰ ਹਾਲੇ ਰੁਕਿਆ ਹੈ ਕਿ ਨਹੀਂ ਰੁਕਿਆ ਉਹ ਉਹਦੇ ਤੇ ਹਾਲੇ ਆਪਾਂ ਨਹੀਂ ਕਹਿ ਸਕਦੇ।
ਹਾਂਜੀ
ਇੱਕ ਮੈਂ ਛੋਟੀ ਜਿਹੀ ਗੱਲ ਹੋਰ ਕਹਿਣਾ ਚਾਹੁੰਦਾ ਤੁਹਾਡੇ ਚੈਨਲ ਤੇ। ਪਿਛਲੇ ਦੋ ਹਫ਼ਤਿਆਂ ਦੇ ਵਿੱਚ, ਦੋ ਢਾਈ ਹਫ਼ਤਿਆਂ ਦੇ ਵਿੱਚ ਇਹਨਾਂ ਨੇ ਬਹੁਤ ਸਾਰੀਆਂ ਆਈਸ ਦੀਆਂ ਰੇਡ ਕਰਕੇ ਤਕਰੀਬਨ ਅੱਠ ਹਜ਼ਾਰ ਲੋਕਾਂ ਨੂੰ ਅਰੈਸਟ ਕੀਤਾ, ਪਰ ਹੁਣ ਖਬਰਾਂ ਆ ਰਹੀਆਂ ਨੇ ਉਹਨਾਂ ਵਿੱਚੋਂ ਆਲਮੋਸਟ ਪੰਜ ਹਜ਼ਾਰ ਲੋਕੀ ਉਹਨਾਂ ਨੇ ਛੱਡ ਦਿੱਤੇ ਦੁਬਾਰਾ, ਕਿਉਂਕਿ ਇਹਨਾਂ ਕੋਲ ਇੰਨੀ ਕਪੈਸਿਟੀ ਨਹੀਂ ਗੀ, ਬੈੱਡ ਦੀ ਕਪੈਸਿਟੀ ਨਹੀਂ, ਰੱਖਣ ਦੀ ਕਪੈਸਿਟੀ ਨਹੀਂ।
ਜੀ।
ਇਹਨਾਂ ਕੋਲ ਇਕਤਾਲੀ ਹਜ਼ਾਰ ਪੰਜ ਸੌ ਲੋਕਾਂ ਨੂੰ ਰੱਖਣ ਦੀ ਕਪੈਸਿਟੀ ਹੈ, ਉਸ ਤੋਂ ਜ਼ਿਆਦਾ ਜੇ ਇਹ ਅਰੈਸਟ ਕਰ ਲੈਂਦੇ ਨੇ ਤਾਂ ਉਹ ਰੱਖਣਗੇ ਕਿੱਥੇ? ਸੋ ਹਾਂਜੀ
ਕਿਹੜੇ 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 ਲੋਕਾਂ ਨੂੰ ਡਰਨ ਦੀ ਲੋੜ? ਆਮ ਕਰਕੇ ਜਦੋਂ ਸਾਡੇ ਕੋਲ ਮੀਡੀਆ ਦੇ ਵਿੱਚ ਸਵਾਲ ਪੁੱਛਦੇ ਆ ਵੀ ਸਾਨੂੰ ਕੀ ਕੁਝ ਕੈਰੀ ਕਰਨਾ ਪੈਣਾ ਹਰ ਵੇਲੇ, ਜਿਹੜੇ ਗ੍ਰੀਨ ਕਾਰਡ ਹੋਲਡਰ ਨੇ ਕੀ ਉਹਨਾਂ ਕੋਲ ਗ੍ਰੀਨ ਕਾਰਡ ਆਲਵੇਜ ਹੋਣਾ ਚਾਹੀਦਾ, ਸਿਟੀਜ਼ਨ ਨੇ ਉਹਨਾਂ ਨੂੰ ਪਾਸਪੋਰਟ ਹਮੇਸ਼ਾ ਰੱਖਣਾ ਚਾਹੀਦਾ, ਇਹ ਸਾਰਾ ਕੁਝ ਹੋ ਕੀ ਰਿਹਾ ਇਹ ਦੱਸੋ
ਹੂੰ ਹੂੰ ਇਹਦੇ ਵਿੱਚ ਇਹ ਹੈ ਕਿ ਜੀ ਅਮਰੀਕਾ ਦਾ ਜਿਹੜਾ ਕਾਨੂੰਨ ਹੈ, ਟਰੰਪ ਦੇ ਆਉਣ ਤੋਂ ਪਹਿਲਾਂ ਵੀ ਸੀਗਾ, ਜੋ ਬੰਦਾ ਅਮਰੀਕਾ ਦਾ ਸਿਟੀਜ਼ਨ ਨਹੀਂਗਾ,
ਜੀ।
ਉਹਨਾਂ ਨੂੰ ਤੁਹਾਡੀ ਆਈਡੈਂਟੀਟੀ ਜੋ ਸ਼ੋਅ ਕਰੇ ਕਿ ਜਾਂ ਤੁਸੀਂ ਇੱਥੇ ਕਾਨੂੰਨੀ ਤੌਰ ਤੇ ਇੱਥੇ ਅਮਰੀਕਾ ਦੇ ਵਿੱਚ ਹੋ, ਉਹ ਤੁਹਾਨੂੰ ਆਪਣੇ ਕੋਲ ਰੱਖਣੀ ਚਾਹੀਦੀ ਹੈ ਤੇ ਰੱਖਣੀ ਪੈਂਦੀ, ਉਹ ਰਿਕੁਆਇਰਮੈਂਟ ਹੈ।
ਜੀ। ਜੀ।
ਜਿਹੜਾ ਬੰਦਾ ਇੱਥੇ ਗ੍ਰੀਨ ਕਾਰਡ ਹੈ, ਕਾਨੂੰਨ ਦੇ ਹਿਸਾਬ ਨਾਲ ਉਹਨੂੰ ਆਪਣਾ ਗ੍ਰੀਨ ਕਾਰਡ ਰੱਖਣਾ ਚਾਹੀਦਾ ਆਪਣੇ ਕੋਲ।
ਜੀ। ਜੀ।
ਪਰ ਜੇ ਉਹ ਗ੍ਰੀਨ ਕਾਰਡ ਨਾ ਰੱਖੇ ਕਿ ਜੀ ਉਹ ਗੁੰਮ ਹੋ ਸਕਦਾ, ਉਹਦੀ ਉਹ ਕਾਪੀ ਬਣਾ ਕੇ ਕੁਝ ਰੱਖ ਲਵੇ ਆਪਣੇ ਕੋਲ ਤਾਂ ਕਿ ਉਹ ਦੱਸ ਸਕੇ ਕਿ ਜੀ ਇਹ ਮੇਰੇ ਕੋਲ ਗ੍ਰੀਨ ਕਾਰਡ ਹੈ। ਉਸ ਤੋਂ ਇਲਾਵਾ ਜੇ ਕੋਈ ਵਰਕ ਪਰਮਿਟ ਤੇ ਹੈ, ਉਹਨਾਂ ਨੂੰ ਆਪਣਾ ਵਰਕ ਪਰਮਿਟ ਆਪਣੇ ਕੋਲ ਜ਼ਰੂਰ ਰੱਖਣਾ ਚਾਹੀਦਾ। ਪਰ ਸਿਟੀਜ਼ਨ ਬੰਦੇ ਨੂੰ ਕੋਈ ਵੀ ਡਾਕੂਮੈਂਟ ਰੱਖਣ ਦੀ ਲੋੜ ਨਹੀਂ ਹੈ। ਆਈਸ ਵਾਲੇ ਜੇ ਤੁਹਾਡੇ ਕੋਲ ਆਉਂਦੇ ਨੇ, ਤੁਹਾਨੂੰ ਪੁੱਛਦੇ ਨੇ, ਸਭ ਤੋਂ ਪਹਿਲਾਂ ਉਹਨਾਂ ਦਾ ਸਵਾਲ ਹੁੰਦਾ ਹੈ, "Are you a citizen of the United States?"
ਅੱਛਾ ਜੀ।
ਉੱਥੇ ਜੇ ਤੁਸੀਂ ਕਹੋ ਯੈਸ, ਉਹ ਜੇ ਉਹਨਾਂ ਕੋਲ ਇਹ ਪੱਕਾ ਸਬੂਤ ਹੈ ਕਿ ਤੁਸੀਂ ਸਿਟੀਜ਼ਨ ਨਹੀਂ ਗੇ, ਫਿਰ ਉਹ ਤੁਹਾਨੂੰ ਅੱਗੇ ਇੱਕ ਸਵਾਲ ਪੁੱਛਣਗੇ, ਅਦਰਵਾਈਜ਼ ਉਸ ਤੋਂ ਬਾਅਦ ਉਹ ਅਗਲਾ ਸਵਾਲ ਨਹੀਂ ਤੁਹਾਨੂੰ ਪੁੱਛਣਗੇ।
ਜੀ। ਪਰ ਜਿਹੜਾ ਡਰ ਦਾ ਮਾਹੌਲ ਹੈ, ਲੋਕੀ ਤਾਂ ਗ੍ਰੀਨ ਕਾਰਡ ਹੋਲਡਰ ਹੋ ਕੇ ਵੀ ਡਰੀ ਜਾਂਦੇ ਆ, ਸਿਟੀਜ਼ਨ ਲੋਕ ਵੀ ਡਰੀ ਜਾਂਦੇ ਵੀ ਹੋਊਗਾ ਕੀ। ਇਹ ਦੱਸੋ ਵੀ ਡਰ ਦਾ ਮਾਹੌਲ ਕਿਉਂ ਹੈ?
ਡਰ ਦਾ ਮਾਹੌਲ ਉਹਨਾਂ ਨੇ ਕ੍ਰੀਏਟ ਕੀਤਾ ਜਾਣ ਬੁੱਝ ਕੇ। ਇਹ ਇਹ ਗੱਲ ਨੂੰ ਲੁਕਾ ਵੀ ਨਹੀਂ ਰਹੇ। ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਅਸੀਂ ਆਵਾਂਗੇ, ਪਹਿਲਾਂ ਦਿਨਾਂ ਦੇ ਵਿੱਚ ਅਸੀਂ ਇੰਨਾ ਡਰ ਦਾ ਮਾਹੌਲ ਕਰ ਦੇਣਾ ਕ੍ਰੀਏਟ ਕਿ ਜਿਹੜੇ ਬੰਦੇ ਐਕਚੁਅਲ ਦੇ ਵਿੱਚ ਜਿਨ ਜਿਹੜੇ ਅਨਡਾਕੂਮੈਂਟਡ ਨੇ, ਜਿਨ੍ਹਾਂ ਕੋਲ ਲੀਗਲ ਪੇਪਰ ਨਹੀਂ ਗੇ, ਉਹ ਖੁਦ ਆਪਦੇ ਆਪ ਨੂੰ ਅਮਰੀਕਾ ਛੱਡ ਕੇ ਚਲੇ ਜਾਣ। ਉਹਨਾਂ ਨੇ ਡਰ ਦਾ ਮਾਹੌਲ ਜਾਣ ਬੁੱਝ ਕੇ ਇਹ ਕ੍ਰੀਏਟ ਕੀਤਾ ਕਰਨ ਵਾਸਤੇ ਕਿ ਅਸੀਂ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇੰਨਾ ਖੁੱਲ੍ਹ ਕੇ ਇੱਥੇ ਨਾ ਰਹੋ ਜਿਹੜੇ ਜਿਹੜੇ ਗੈਰ ਕਾਨੂੰਨੀ ਨੇ। ਪਰ ਇੱਕ ਇੱਕ ਸੱਚਾਈ ਇਹ ਹੈ ਕਿ ਇਸ ਮੁਲਕ ਦਾ ਇਸ ਮੁਲਕ ਦੇ ਜਿਹੜਾ ਇਤਿਹਾਸ ਹੈ, ਉਹ ਬੜਾ ਇੱਕ ਮੰਦਭਾਗਾ ਇਤਿਹਾਸ ਰਿਹਾ ਕਿ ਇੱਥੇ ਜਿਹੜੇ ਨਾਨ ਵਾਈਟਸ ਹੈਗੇ ਸੀ, ਉਹਨਾਂ ਨਾਲ ਬੜਾ ਇੱਥੇ ਤਸ਼ੱਦਦ ਹੋਈ, ਅਤਿਆਚਾਰ ਹੋਇਆ।
ਰੈੱਡ ਇੰਡੀਅਨ ਜਿਹਨੂੰ ਕਹਿੰਦੇ,
ਰੈੱਡ ਰੈੱਡ ਇੰਡੀਅਨਸ, ਜਿਹੜੇ ਜਿਹੜੇ ਨੇਟਿਵ ਇੰਡੀਅਨ ਸੀਗੇ ਉਹ, ਉਸ ਤੋਂ ਬਾਅਦ ਜਿਹੜੇ ਬਲੈਕ ਸੀਗੇ ਉਹ, ਫਿਰ ਉਸ ਤੋਂ ਬਾਅਦ ਦੂਜੇ ਮੂਲ ਦੇ ਜਿਹੜੇ ਨਾਨ ਵਾਈਟ ਮੂਲ ਦੇ ਸੀ, ਉਹਨਾਂ ਨਾਲ ਵੀ ਬਹੁਤ ਬਹੁਤ ਜਿਹੜਾ ਮੰਦਭਾਗਾ ਜਿਹੜਾ ਇਹਨਾਂ ਤਸ਼ੱਦਦ ਹੋਏ, ਧੱਕਾ ਹੋਇਆ ਇਹਨਾਂ ਨਾਲ।
ਤਸ਼ੱਦਦ, ਧੱਕਾ।
ਤੇ ਉਹ ਹਾਲੇ ਵੀ ਜਿਹੜੀ ਇੱਕ ਮੈਂਟੈਲਿਟੀ ਰਹਿੰਦੀ ਹੈ ਬੰਦਿਆਂ ਦੀ ਕਿ ਇਹ ਸ਼ਾਇਦ ਸਾਡੇ ਨਾਲ ਫਿਰ ਧੱਕਾ ਹੋਏਗਾ, ਸ਼ਾਇਦ ਸਾਡੇ ਨਾਲ ਫਿਰ ਕਿਤੇ ਧੱਕਾ ਨਾ ਹੋ ਜੇ, ਤੋ ਇਸ ਕਰਕੇ ਡਰ ਜਿਹੜਾ ਮਨ ਦੇ ਵਿੱਚ ਰਹਿੰਦਾ ਆ ਤੇ ਇਸ ਕਰਕੇ ਮੇਰੇ ਖਿਆਲ ਨਾਲ ਲੋਕੀ ਜਿਹੜੇ ਨੇ ਉਹ ਡਰੇ ਹੋਏ।
ਇਕਨੋਮੀ ਦੇ ਉੱਤੇ ਜਿਹੜੀ ਹੈ ਤਰੱਕੀ ਦੇ ਵੱਲ ਜਾਏਗੀ ਜਾਂ ਪਿਛਾਂਹ ਨੂੰ ਜਾਏਗੀ ਇਹਦੇ ਨਾਲ?
ਦੇਖੋ ਜੀ, ਮੇਰੇ ਅੱਜ ਦੇ ਜੋ ਇਹਨੇ ਹਾਲਾਤ ਜਿਹੜੇ ਕ੍ਰੀਏਟ ਕਰਤੇ ਨੇ, ਮੇਰੇ ਖਿਆਲ ਨਾਲ ਇਹ ਇਕਨੋਮੀ ਨੂੰ ਕੋਈ ਇਹਦੇ 'ਚ ਵਾਧਾ ਨਹੀਂ ਹੋਏਗਾ, ਇਹਨੂੰ ਇਕਨੋਮੀ ਨੂੰ ਨੁਕਸਾਨ ਹੀ ਹੋਏਗਾ ਇਸ ਚੀਜ਼ ਨਾਲ। ਤੁਸੀਂ ਹੁਣ ਦੇਖੋ, ਇਹਨਾਂ ਨੇ ਜਿਹੜੇ ਕੈਨੇਡਾ ਤੇ ਮੈਕਸੀਕੋ ਦੇ ਟੈਰਿਫ ਲਾਏ ਸੀਗੇ ਜੀ, ਤੇ ਉਹਦਾ ਉਹਦਾ ਸਿੱਧਾ ਸਿੱਧਾ ਅਸਰ ਹੈ ਕਿ ਉਹਦੇ ਨਾਲ ਮਹਿੰਗਾਈ ਵਧੇਗੀ।
ਜੀ।
ਤੇ ਜੇ ਮਹਿੰਗਾਈ ਵੱਧਦੀ ਹੈ, ਇੱਥੇ ਹੁਣ ਦੋ ਚੀਜ਼ਾਂ ਨੇ, ਮੈਂ ਇੱਕ ਥੋੜ੍ਹੀ ਜਿਹੀ ਗੱਲ ਖੋਲ੍ਹ ਕੇ ਕਰਨਾ ਚਾਹੁੰਦਾ।
ਜੀ।
ਜੇ ਇੱਥੇ ਟੈਰਿਫ ਲੱਗਦੇ ਨੇ, ਪਹਿਲੀ ਗੱਲ ਟੈਰਿਫ ਲੱਗਣਗੇ, ਜੇ ਮੈਂ ਅੱਜ ਮੈਂ ਇੱਕ ਬਿਜ਼ਨਸਮੈਨ ਆ, ਮੈਂ ਇੰਪੋਰਟ ਕਰਦਾ ਆ ਕੋਈ ਚੀਜ਼ ਬਾਹਰੋਂ, ਤੇ ਜੇ ਮੈਂ ਸੌ ਡਾਲਰ ਦੀ ਕਰਦਾ ਤੇ ਜੇ ਉਹਨਾਂ ਨੇ ਟੈਰਿਫ ਲਾਤਾ ਪੱਚੀ ਪਰਸੈਂਟ ਦਾ, ਤੇ ਮੈਂ ਇੱਕ ਸੌ ਪੱਚੀ ਦੀ ਕਰਾਂਗਾ।
ਜੀ।
ਤੇ ਮੈਂ ਜੇ ਪਹਿਲਾਂ ਸੌ ਦੀ ਕਰਦਾ ਸੀ, ਡੇਢ ਸੌ ਦੀ ਵੇਚਦਾ ਸੀ, ਹੁਣ ਇੱਕ ਸੌ ਪੱਚੀ ਦੀ ਕਰਾਂਗਾ ਤੇ ਇੱਕ ਸੌ ਪਝੱਤਰ ਦੀ ਵੇਚਾਂਗਾ। ਉਹ ਉਹ ਜਿਹੜਾ ਆ ਮਹਿੰਗਾਈ ਜਿਹੜੀ ਹੈ ਕੰਜ਼ਿਊਮਰ ਨੂੰ at the at the end ਜਿਹੜੀ ਉਹਨਾਂ ਨੂੰ ਦੇਣੀ ਪਏਗੀ। ਇੱਕ ਗੱਲ ਤਾਂ ਉੱਥੇ ਇਹ ਮਹਿੰਗਾਈ ਵੱਧ ਗਈ। ਦੂਜੀ ਗੱਲ, ਜਿਹੜਾ ਇਹਨਾਂ ਨੇ ਡਰ ਦਾ ਮਾਹੌਲ ਪਾਇਆ ਇਮੀਗ੍ਰੇਸ਼ਨ ਦਾ, ਇਮੀਗ੍ਰੇਸ਼ਨ ਕਿਵੇਂ ਕਨੈਕਟਡ ਹੈ ਇਕਨੋਮੀ ਦੇ ਨਾਲ, ਅਮਰੀਕਾ ਦੀ ਇਕਨੋਮੀ ਦੇ ਨਾਲ? ਕਿਹਾ ਜਾਂਦਾ ਕਿ ਇੱਥੇ ਇੱਕ ਪੁਆਇੰਟ ਦੋ ਇੱਕ ਪੁਆਇੰਟ ਚਾਰ ਮਿਲੀਅਨ ਅਨਡਾਕੂਮੈਂਟਡ ਇਮੀਗ੍ਰੈਂਟਸ ਇੱਥੇ ਹੈਗੇ ਆ, ਜਿਹੜੇ ਆਪਣੇ ਫਾਰਮਸ ਦੇ ਵਿੱਚ ਕੰਮ ਕਰਦੇ ਨੇ, ਖੇਤਾਂ 'ਚ ਕੰਮ ਕਰਦੇ ਨੇ, ਕੰਸਟਰਕਸ਼ਨ ਇੰਡਸਟਰੀ 'ਚ ਕੰਮ ਕਰਦੇ ਨੇ, ਡੇਅਰੀਆਂ ਤੇ ਕੰਮ ਕਰਦੇ ਨੇ, ਰੈਸਟੋਰੈਂਟਸ ਤੇ ਕੰਮ ਕਰਦੇ ਨੇ।
ਜੀ
ਇਹੋ ਇਹੋ ਜਿਹਾ ਜਿਹੜਾ ਕੰਮ ਜੋ ਅਮਰੀਕਾ ਦੇ ਬੰਦੇ ਖੁਦ ਨਹੀਂ ਕਰਦੇ, ਜਿਹੜੇ ਸਿਟੀਜ਼ਨ ਨੇ, ਜਿਨ੍ਹਾਂ ਕੋਲ ਪੇਪਰ ਨੇ, ਉਹ ਕਰਦੇ ਹੀ ਨਹੀਂ ਉਹੋ ਜਿਹੇ ਕੰਮ। ਤੇ ਜੇ ਅੱਜ ਹੁਣ ਤੁਹਾਡਾ ਫਸਲ ਪੱਕਣ ਦਾ ਟਾਈਮ ਹੈ, ਤੁਹਾਡੇ ਫਰੂਟਸ ਆ ਗਏ, ਸਾਰਾ ਕੁਝ ਆ ਗਿਆ, ਜੇ ਉਹਨੂੰ ਤੋੜਨ ਵਾਸਤੇ, ਕਿਉਂਕਿ ਉਹ ਤਾਂ ਹਫਤੇ ਦੀ ਹੁੰਦੀ ਖੇਡ, ਜੇ ਤੁਹਾਡੇ ਕੋਲ ਲੇਬਰ ਹੀ ਨਹੀਂ, ਉਹ ਹਫਤੇ ਦੀ ਖੇਡ ਹੈ।
ਤੁਹਾਡੇ ਕੋਲ ਤੁਹਾਡੇ ਕੋਲ ਲੇਬਰ ਨਹੀਂ ਹੋਏਗੀ।
ਜੇ ਤੁਹਾਡੇ ਹਫਤੇ ਦੇ ਵਿੱਚ ਤੁਹਾਡੀ ਪੱਕੀ ਫਸਲ ਨੂੰ ਤੁਸੀਂ ਨਹੀਂ ਤੁਸੀਂ ਉਹਨੂੰ ਸੰਭਾਲਿਆ ਤੇ ਉਹ ਫਸਲ ਮਾਰਕੀਟ 'ਚ ਪਹੁੰਚਣੀ ਨਹੀਂ, ਤੇ ਨਹੀਂ ਪਹੁੰਚਣੀ, ਜੇ ਥੋੜੀ ਪਹੁੰਚੇਗੀ ਤਾਂ ਉਹ ਉਹ ਮਹਿੰਗਾਈ ਵੱਧ ਜਾਏਗੀ। ਤੇ ਦੋਵਾਂ ਤਰੀਕਾਂ ਦੇ ਨਾਲ, ਜੇ ਤੁਸੀਂ ਟੈਰਿਫ ਲਾਉਂਦੇ ਹੋ ਤੇ ਜੇ ਤੁਸੀਂ ਅਨਡਾਕੂਮੈਂਟ ਇਮੀਗ੍ਰੈਂਟ ਜਿਹੜੀ ਜਿਹੜੇ ਲੇਬਰ ਦੇ ਵਿੱਚ ਪੂਰੀ ਤਰ੍ਹਾਂ ਖੁੱਭੇ ਹੋਏ ਨੇ, ਪੂਰੀ ਤਰ੍ਹਾਂ ਰਚੇ ਹੋਏ ਨੇ, ਜੇ ਉਹਨਾਂ ਤੇ ਵੀ ਅਟੈਕ ਕਰਦੇ ਹੋ ਜਾਂ ਜੇ ਉਹ ਨਹੀਂ ਆਉਂਦੇ, ਤੇ ਅਮਰੀਕਾ ਦੀ ਇਕਨੋਮੀ ਲਈ ਇੱਕ ਬਹੁਤ ਵੱਡਾ ਝਟਕਾ ਹੋਏਗਾ। ਇਕਨੋਮਿਸਟ ਨੇ ਕਿਹਾ ਵੀ ਹੈ ਕਿ ਜੀ ਇਹ ਅਮਰੀਕਾ ਦੀ ਜੀਡੀਪੀ ਨੂੰ ਦੋ ਤਿੰਨ ਪਰਸੈਂਟ ਜਿਹੜਾ ਥੱਲੇ ਲੈ ਕੇ ਆ ਸਕਦਾ ਜੇ ਸਾਰੇ ਅਨਡਾਕੂਮੈਂਟਸ ਨੂੰ ਡਿਪੋਰਟ ਕਰੇਗਾ ਤਾਂ।
ਜੀ, ਹੁਣ ਤੁਸੀਂ ਅਨਡਾਕੂਮੈਂਟ ਦੀ ਗੱਲ ਕੀਤੀ ਹੈ, ਜਿਹੜੇ ਇੰਡੀਆ ਤੋਂ ਜਾਂ ਵਿਦੇਸ਼ਾਂ ਦੇ ਵਿੱਚੋਂ ਹੋਰ ਮੁਲਕਾਂ ਤੋਂ ਇੱਥੋਂ ਲੋਕ ਆਉਂਦੇ ਆ, ਖਾਸ ਕਰਕੇ ਜੇ ਅਸੀਂ ਪੰਜਾਬ ਦੇ ਜਿਹੜੇ ਕੁਝ ਭੈਣ ਭਰਾ ਸਾਡੇ ਇੱਥੇ ਆਏ, ਉਹਨਾਂ ਦੇ ਵਿੱਚ ਇੱਥੇ ਆਉਣ ਦਾ ਜਿਹੜਾ ਪ੍ਰਵਾਸ ਹੋਣ ਦਾ ਵੱਡਾ ਕਾਰਨ ਤੁਸੀਂ ਕੀ ਦੇਖਦੇ?
ਹਾਂਜੀ ਹਾਂਜੀ ਵੱਡਾ ਕਾਰਨ ਮੈਂ ਦੇਖਦਾ ਜੀ ਵੇਖਿਆ ਵਿਖਾਈ। ਮੈਂ ਇਹ ਮੈਂ ਜੋ ਮੇਰੇ ਦਿਲ ਦੀ ਗੱਲ ਹੈ, ਮੈਂ ਤੁਹਾਨੂੰ ਇਹ ਇਹ ਦੱਸ ਰਿਹਾ।
ਅਸੀਂ ਇਹ ਕਹਿੰਦੇ ਵੀ ਜੇ ਉਸਨੇ ਨਾਲ ਦੇ ਗੁਆਂਢੀ ਨੇ ਕੋਠੀ ਪਾ ਲਈ ਤੇ ਫਿਰ ਅਸੀਂ ਆਪਣੀ ਝੋਪੜੀ ਵੀ ਢਾਹ ਦੇਣੀ ਹੈ।
ਹਾਂਜੀ ਹਾਂਜੀ ਬਿਲਕੁਲ ਇਹੀ ਗੱਲ ਹੈ। ਇਹ ਕੀ ਹੋਇਆ ਸੀਗਾ ਕਿ ਕਰੋਨਾ ਦੇ ਟਾਈਮ ਦੇ ਉੱਤੇ ਜਦੋਂ ਅਮਰੀਕਾ ਨੇ ਇਹ ਲੋਕਡਾਊਨ ਹੋਇਆ ਸੀਗਾ ਤੇ ਬਹੁਤ ਸਾਰੇ ਲੋਕੀ ਜਿਹੜੇ ਨੇ ਘਰੇ ਬਹਿ ਗਏ ਸੀਗੇ, ਤੇ ਜਿਹੜੇ ਪ੍ਰਵਾਸ ਜਿਹੜੇ ਇਮੀਗ੍ਰੈਂਟਸ ਆਪਾਂ ਹੈਗੇ ਆ, ਉਹਨਾਂ ਨੇ ਕੰਮ ਕੀਤਾ ਬਹੁਤ ਰੱਜ ਕੇ।
ਜੀ।
ਉਸ ਟਾਈਮ ਤੇ ਕੀ ਹੋਇਆ ਕਿ ਬਹੁਤ ਲੋਕਾਂ ਨੇ ਪੈਸੇ ਕਮਾਏ, ਕਿਉਂਕਿ ਲੇਬਰ ਸ਼ਾਰਟੇਜ ਸੀਗੀ, ਜਿਹੜਾ ਬੰਦਾ ਕੰਮ ਜ਼ਿਆਦਾ ਕਰਦਾ ਸੀ ਉਹਨੂੰ ਹੋ ਜਾਂਦੇ ਸੀ। ਉਸ ਟਾਈਮ ਦੇ ਉੱਤੇ ਇਹ ਥੋੜੀ ਜਿਹੀ ਖਬਰ ਗਈ ਕਿ ਅਮਰੀਕਾ ਦੇ ਵਿੱਚ ਤੁਸੀਂ ਬਹੁਤ ਕਾਫੀ ਬਹੁਤ ਵਧੀਆ ਕਰ ਸਕਦੇ ਹੋ, ਪੈਸਾ ਕਾਫੀ ਕਮਾ ਸਕਦੇ ਹੋ।
ਬਸ ਤੇ ਬੜਾ ਫਿਰ ਇਹ ਖਾਸ ਕਰਕੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਬਹੁਤ ਕੋਠੀਆਂ ਪਈਆਂ ਤੇ ਬਹੁਤ ਕੁਝ ਬਣਿਆ ਨਵਾਂ, ਤੇ ਜਿਹਨੂੰ ਦੇਖ ਕੇ ਫਿਰ ਗੁਆਂਢੀਆਂ ਨੂੰ ਵੀ ਲੱਗਿਆ ਵੀ ਸਾਨੂੰ ਵੀ ਨਿਆਣਾ ਭੇਜਣਾ ਚਾਹੀਦਾ।
ਹਾਂਜੀ, ਬਿਲਕੁਲ ਜੀ, ਮੈਨੂੰ ਤਾਂ ਇਹੀ ਲੱਗਦਾ। ਤੇ ਇਹ ਗੱਲ ਤੋਂ ਇਹ
ਭਈ ਫਿਰ ਇਹਦੇ ਲਈ ਸਰਕਾਰ ਵੀ ਦੋਸ਼ੀ ਹੈਗੀ ਹੈ ਵੀ ਜੇ ਉੱਥੋਂ ਦੇ ਲੋਕਾਂ ਦੇ ਵਾਸਤੇ ਰੋਜ਼ਗਾਰ ਦੇ ਸਾਧਨ ਪੈਦਾ ਕੀਤੇ ਜਾਂਦੇ, ਸ਼ਾਇਦ ਇਹ ਨਾ ਕੁਝ ਹੁੰਦਾ।
ਹੂੰ ਬਿਲਕੁਲ ਜੀ, ਜੇ ਉੱਥੇ ਰੋਜ਼ਗਾਰ ਦੇ ਸਾਧਨ ਪੈਦਾ ਤੁਸੀਂ ਸਰਕਾਰ ਕਰ ਰਹੀ ਹੈ, ਜਿਵੇਂ ਇਹਨਾਂ ਨੇ ਕਿਹਾ ਸੀਗਾ ਭਗਵੰਤ ਮਾਨ ਸਰਕਾਰ ਨੇ ਕਿ ਜੀ ਇੱਥੇ ਰਿਵਰਸ ਮਾਈਗ੍ਰੇਸ਼ਨ ਕਰਾਵਾਂਗੇ, ਇੱਥੋਂ ਬੰਦੇ ਵਾਪਸ ਉੱਥੇ ਜਾਣਗੇ।
ਹੋ ਤਾਂ ਰਹੀ ਹੈ ਵੈਸੇ ਜਿਹੜੀ ਆ ਹੋ ਰਹੀ ਹੈ।
ਨਹੀਂ ਜੀ, ਇਹ ਰਿਵਰਸ ਮਾਈ ਇਹ ਤਾਂ ਫੋਰਸਡ ਰਿਵਰਸ ਮਾਈਗ੍ਰੇਸ਼ਨ ਹੋ ਗਈ ਨਾ।
ਇਹਨੂੰ ਆਪਾਂ ਤੁਸੀਂ ਕਹਿ ਦੋਗੇ? ਉਹ ਤਾਂ ਜੇ ਇੱਥੋਂ ਬੰਦਾ ਬੰਦੇ ਕੋਲ ਇੱਥੇ ਕਾਗਜ਼ ਹੈਗੇ ਨੇ, ਬੰਦਾ ਇੱਥੇ ਵੀ ਸੈਟਲ ਹੈ, ਤਾਂ ਵੀ ਕਹਿੰਦਾ ਨਹੀਂ, ਮੈਂ ਵਾਪਸ ਉੱਥੇ ਜਾਵਾਂਗਾ, ਮੈਂ ਉੱਥੇ ਜਾ ਕੇ ਸੈਟਲ ਹੋਵਾਂਗਾ। ਉਹਨੂੰ ਕਹੋ ਤੁਸੀਂ ਰਿਵਰਸ ਮਾਈਗ੍ਰੇਸ਼ਨ। ਤੁਸੀਂ ਇਹ ਕਿਉਂ? ਇਹ ਤਾਂ ਇਹ ਤਾਂ ਡਿਪੋਰਟੇਸ਼ਨ ਹੈ ਨਾ, ਇਹ ਤਾਂ ਕੱਢਿਆ ਜਾ ਰਿਹਾ ਇੱਥੋਂ।
ਨਹੀਂ, ਫਿਰ ਸਰਕਾਰ ਜ਼ਿੰਮੇਵਾਰ ਹੈ?
ਬਿਲਕੁਲ ਜੀ, ਮੇਰੇ ਖਿਆਲ ਨਾਲ ਪੂਰੀ ਜ਼ਿੰਮੇਵਾਰ ਹੈ ਸਰਕਾਰ। ਸਰਕਾਰ ਜੇ ਉੱਥੇ ਰੋਜ਼ਗਾਰ ਦੇ ਸਾਧਨ ਪੈਦਾ ਕਰਦੀ ਹੈ ਤੇ ਜਿਹੜੇ ਬੱਚਿਆਂ ਨੂੰ ਇਹ ਕਿਉਂ ਆਉਣਾ ਆਉਣਾ ਪਵੇ ਇੱਥੇ? ਸੋ ਮੇਰੇ ਖਿਆਲ ਨਾਲ ਸਰਕਾਰ ਜ਼ਿੰਮੇਵਾਰ ਹੈ।
ਜੀ, ਹੈਗੀ ਹੈ। ਲਾਸਟ ਦੇ ਵਿੱਚ ਕੋਈ ਖਾਸ ਸੁਨੇਹਾ ਤੁਸੀਂ ਦੇਣਾ ਚਾਹੋ?
ਹਾਂਜੀ। ਖਾਸ ਸੁਨੇਹਾ ਫਿਲਹਾਲ ਮੈਂ ਇਹੀ ਦੇਣਾ ਚਾਹੁੰਦਾ ਆ ਕਿ ਬੱਚੇ ਥੋੜਾ ਜਿਹਾ ਜਿਹੜਾ ਹੈ ਫਿਲਹਾਲ ਦੇਖਣ ਕਿ ਹਾਲੇ ਮਾਹੌਲ ਠੀਕ ਨਹੀਂਗਾ। ਦੋ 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 ਧੜਾਂ ਨੂੰ ਮੇਰਾ ਸੁਨੇਹਾ ਹੈ, ਜਿਹੜੇ ਇੱਥੇ ਨੇ, ਅਮਰੀਕਾ ਦੇ ਵਿੱਚ ਨੇ, ਉਹ ਫਿਲਹਾਲ ਜੋ ਵੀ ਤੁਸੀਂ ਥੋੜਾ ਜਿਹਾ ਇਹ ਸੁਚੇਤ ਰਹੋ ਕਿ ਫਿਲਹਾਲ ਜਿਹੜੀ ਐਕਟੀਵਿਟੀਜ਼ ਚੱਲ ਰਹੀਆਂ, ਆਈਸ ਦੀ ਐਕਟੀਵਿਟੀਜ਼, ਜਿਹੜੀ ਇਮੀਗ੍ਰੇਸ਼ਨ ਐਂਡ ਕਸਟਮ ਐਨਫੋਰਸਮੈਂਟ ਹੈ, ਉਹ ਆਪਣਾ ਪੁਰਜ਼ੋਰ ਲਾ ਕੇ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਅਸੀਂ ਇਹਨਾਂ ਨੂੰ ਅਨਡਾਕੂਮੈਂਟਡਸ ਨੂੰ ਬਾਹਰ ਕੱਢਣਾ। ਤੇ ਭਾਵੇਂ ਤੁਹਾਡੇ ਕੋਲ ਆਈਡੀਜ਼ ਵਗੈਰਾ ਹੈਗੀਆਂ ਨੇ, ਫਿਰ ਵੀ ਤੁਸੀਂ ਥੋੜਾ ਸੁਚੇਤ ਰਹੋ। ਆਪਦੇ ਕੋਲ ਵਰਕ ਪਰਮਿਟ ਤੁਹਾਡੇ ਕੋਲ ਹੈਗਾ ਤਾਂ ਪਲੀਜ਼ ਉਹ ਆਪਦੇ ਨਾਲ ਰੱਖੋ ਹਮੇਸ਼ਾ। ਤੇ ਦੂਜੀ ਗੱਲ, ਜਿਹੜਾ ਜਿਹੜੇ ਇੱਥੇ ਆਉਣ ਦੀ ਸੋਚ ਰਹੇ ਨੇ ਫਿਲਹਾਲ, ਮੈਂ ਉਹਨਾਂ ਨੂੰ ਕਹਾਂਗਾ ਕਿ ਹਾਲੇ ਮਾਹੌਲ ਇੰਨਾ ਠੀਕ ਨਹੀਂਗਾ, ਤੁਸੀਂ ਹਾਲੇ ਇਸ ਚੀਜ਼ ਦੀ ਕੋਸ਼ਿਸ਼ ਨਾ ਕਰੋ। ਤੁਸੀਂ ਆਪਣੇ ਇੰਨੇ ਪੈਸੇ ਲਾ ਕੇ ਆਉਂਦੇ ਹੋ, ਕਈ ਵਾਰੀ ਬਹੁਤ ਮੰਦਭਾਗੀਆਂ ਘਟਨਾ ਘਟ ਜਾਂਦੀਆਂ ਨੇ ਤੇ ਕਈ ਦੇਖਿਆ ਕਿ ਕਈ ਆਪਣੇ ਭੈਣਾਂ ਵੀਰਾਂ ਭੈਣਾਂ ਨੇ ਜਾਨਾਂ ਵੀ ਗਵਾਈਆਂ ਨੇ ਇਸ ਚੀਜ਼ ਦੇ ਵਿੱਚ। ਤੇ ਇਹ ਨਾ ਹੋਵੇ ਕਿ ਤੁਸੀਂ ਇੱਥੋਂ ਆਓ ਤੇ ਇੱਥੇ ਟਰੰਪ ਹੋਣੀ ਤੁਹਾਨੂੰ ਦੋ ਚਾਰ ਪੰਜ ਦਿਨਾਂ ਦੇ ਵਿੱਚ ਤੁਹਾਨੂੰ ਮੌਕਾ ਹੀ ਨਾ ਮਿਲੇ ਜੱਜ ਦੇ ਸਾਹਮਣੇ ਗੱਲ ਰੱਖਣ ਦਾ ਤੇ ਤੁਹਾਨੂੰ ਵਾਪਸ ਭੇਜ ਦੇਣ। ਤੇ ਇਸ ਚੀਜ਼ ਤੋਂ ਹਾਲੇ ਥੋੜਾ ਤੁਸੀਂ ਬਚੋ।
ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ ਵਿੱਚੋਂ ਸਾਡੇ ਦਰਸ਼ਕਾਂ ਦੇ ਲਈ, ਖਾਸ ਕਰ punjabi lok channel ਲਈ ਸਮਾਂ ਕੱਢਿਆ। ਬਹੁਤ ਧੰਨਵਾਦ।
Thank you, ਬਹੁਤ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।